ਅੱਜ ਪੂਰਾ ਦੇਸ਼ ਜਿਹੜਾ ਹੈ ਉਹ ਲੋਹੜੀ ਮਨਾ ਰਿਹਾ ਹੈ। ਹਰ ਕਿਥੇ ਥਾਂ ਥਾਂ ਤੇ ਲੋਹੜੀ ਦਾ ਉਤਸਵ ਜਸ਼ਨ ਨਾਲ ਮਨ ਰਿਹਾ, ਪਰ ਇਹਦੇ ਵਿੱਚ ਇੱਕ ਹੋਰ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਕੀ ਹੋਇਆ? ਕਿਸਾਨਾਂ ਨੇ ਆਪਣਾ ਵਿਰੋਧ ਦਰਜ ਕਰਾਇਆ। ਕਿਸਾਨਾਂ ਨੇ ਆਪਣਾ ਵਿਰੋਧ ਕਿਵੇਂ ਦਰਜ ਕਰਾਇਆ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ, ਕਿਉਂਕਿ ਮੁੱਦਾ ਅੱਜ ਪੰਜਾਬ ਦੀ ਜਨਤਾ ਤੇ ਪੰਜਾਬੀਆਂ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਅਸੀਂ ਇਹਨੂੰ ਅੱਜ ਗੱਲ ਪੰਜਾਬ ਦੀ ਦਾ ਮੁੱਦਾ ਬਣਾਇਆ ਹੈ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਕਿਸਾਨਾਂ ਨੇ ਅੱਜ ਜਿਹੜੇ ਵੱਖ-ਵੱਖ ਬਿੱਲ ਨੇ ਕੇਂਦਰ ਦੇ, ਉਹਨਾਂ ਦੀ ਲੋਹੜੀ ਸਾੜੀ। ਅੱਜ ਉਹਨਾਂ ਨੇ ਲੋਹੜੀ 'ਚ ਉਹ ਬਿੱਲ, ਚਾਹੇ ਉਹ ਬੀਜ ਬਿੱਲ ਹੋਏ, ਬਿਜਲੀ ਬਿੱਲ ਹੋਏ, ਉਹਨਾਂ ਦੀ ਲੋਹੜੀ 'ਚ ਸਾੜ ਕੇ ਸੁਆਹਾ ਕੀਤਾ ਹੈ ਤੇ ਵਿਰੋਧ ਦਰਜ ਕਰਾਇਆ ਹੈ। ਕਿਸਾਨ ਸੰਗਠਨ ਨੇ ਵੱਖ-ਵੱਖ 20 ਥਾਵਾਂ ਤੇ ਅੱਜ ਪੰਜਾਬ 'ਚ ਕੇਂਦਰ ਦੇ ਵੱਖ-ਵੱਖ ਬਿੱਲਾਂ ਲਈ ਆਪਣਾ ਵਿਰੋਧ ਦਰਜ ਕਰਾਉਂਦੇ ਹੋਏ ਜਿਹੜਾ ਹੈ ਉਹ ਪੂਰੀ ਜਿਹੜੀ ਲੋਹੜੀ ਹੈ ਉਹ ਮਨਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਪੂਰੀ ਜਿਹੜੀ ਆਪਣਾ ਸਾਡਾ ਵਿਰੋਧ ਹੈ ਉਹ ਇਸ ਕਰਕੇ ਹੈ ਕਿਉਂਕਿ ਤਸਵੀਰਾਂ ਦੱਸ ਰਹੀਆਂ ਨੇ ਕਿ ਆਉਣ ਵਾਲੇ ਸਮੇਂ 'ਚ ਸਥਿਤੀ ਖਰਾਬ ਹੋ ਸਕਦੀ ਹੈ ਕਿਸਾਨਾਂ ਦੀ। ਇਹੋ ਜਿਹਾ ਆਰੋਪ ਜਿਹੜਾ ਹੈ ਇਨ ਬਿੱਲਾਂ ਨੂੰ ਲੈ ਕੇ ਉਹ ਕਿਸਾਨ ਸੰਗਠਨ ਲਾ ਰਹੇ ਨੇ। ਕਿਸਾਨ ਸੰਗਠਨ ਲਗਾਤਾਰ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਕਿ ਜਿਹੜਾ ਬਿਜਲੀ ਬਿੱਲ ਹੈ, ਜਿਹੜਾ ਕਾਨੂੰਨ ਦੇ ਤੌਰ ਤੇ ਲਿਆਇਆ ਜਾ ਰਿਹਾ ਹੈ, ਬਿਜਲੀ ਅਧਿਨਿਯਮ ਬਿੱਲ ਜਿਹੜਾ ਹੈ ਕਾਨੂੰਨ ਦੇ ਤੌਰ ਤੇ ਲੈ ਕੇ ਆ ਰਹੇ ਨੇ ਕੇਂਦਰ ਸਰਕਾਰ, ਉਹ ਕਿਸਾਨਾਂ ਦੇ ਮਾਫਕ ਨਹੀਂ ਹੈ। ਠੀਕ ਉਵੇਂ ਹੀ ਜਿਵੇਂ ਬੀਜ ਬਿੱਲ ਨੂੰ ਲੈ ਕੇ ਵੀ ਵਿਰੋਧ ਦਰਜ ਕਰਾਇਆ ਜਾ ਰਿਹਾ। ਬੀਜ ਬਿੱਲ ਨੂੰ ਲੈ ਕੇ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਬਿੱਲ ਜਿਹੜਾ ਹੈ ਉਹ ਕਿਸਾਨ ਵਿਰੋਧੀ ਹੈ ਤੇ ਕਿਸਾਨ ਜਿਹੜੇ ਨੇ ਇਸ ਬਿੱਲ ਦੇ ਵਿਰੋਧ 'ਚ ਉਤਰੇ ਹੋਏ ਨੇ। ਰਾਮ ਜੀ ਰਾਮ ਜੀ ਬਿੱਲ ਜਿਹੜਾ ਹੈ 2000 ਜੀ ਰਾਮ ਜੀ ਕਾਨੂੰਨ ਜਿਹੜਾ ਹੈ ਹੁਣ, ਕਿਉਂਕਿ ਉਹ ਬਿੱਲ ਤੋਂ ਕਾਨੂੰਨ ਬਣ ਚੁੱਕਿਆ ਹੈ, ਉਹਦਾ ਵੀ ਵਿਰੋਧ ਉਹ ਕਰ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਹਦੇ ਕਰਕੇ ਬਹੁਤ ਜ਼ਿਆਦਾ ਦਿੱਕਤਾਂ ਜਿਹੜੀਆਂ ਨੇ ਮਨਰੇਗਾ ਕਿਸਾਨਾਂ ਨੂੰ ਆਉਣਗੀਆਂ। ਇਸੇ ਕਰਕੇ ਕਿਸਾਨ ਮਜ਼ਦੂਰ ਯੂਨੀਅਨ ਨੇ ਅੱਜ 20 ਥਾਵਾਂ ਤੇ ਪੰਜਾਬ 'ਚ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ ਸਮੇਤ 20 ਥਾਵਾਂ ਤੇ ਅੱਜ ਜਿਹੜੀ ਹੈ ਉਹ ਲੋਹੜੀ ਮਨਾਉਂਦੇ ਹੋਏ ਇਹਨਾਂ ਪੂਰੇ ਬਿੱਲਾਂ ਦੀ ਕਾਪੀਆਂ ਜਿਹੜੀਆਂ ਨੇ ਉਹ ਸਾੜੀਆਂ ਨੇ। ਇਸ ਤੋਂ ਪਹਿਲਾਂ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਦਿੱਲੀ ਦੇ ਬਾਰਡਰਾਂ ਤੇ, ਉਸ ਵੇਲੇ ਵੀ ਇਸੇ ਤਰ੍ਹਾਂ ਦੀ ਲੋਹੜੀ ਜਿਹੜੀ ਹੈ ਉਹ ਮਨਾਈ ਗਈ ਸੀ। ਲਗਾਤਾਰ ਵਿਰੋਧ ਹੋ ਰਿਹਾ ਹੈ। ਅੰਮ੍ਰਿਤਸਰ ਦੇ ਕਿਸਾਨ ਮਜ਼ਦੂਰ ਮੋਰਚੇ ਨੇ ਆਪਣਾ ਵਿਰੋਧ ਦਰਜ ਕਰਾਇਆ ਹੈ।
ਤੇ ਸਾਡੇ ਨਾਲ ਇਸੇ ਤੇ ਗੱਲ ਕਰਨ ਲਈ ਰਾਜਕੁਮਾਰ ਬਹਿਲ ਸਾਹਿਬ ਜੁੜ ਗਏ ਨੇ ਆਮ ਆਦਮੀ ਪਾਰਟੀ ਤੋਂ, ਜਸਪ੍ਰੀਤ ਨਰਵਾਲ ਜੁੜਨਗੇ ਥੋੜੀ ਦੇਰ ਚ ਕਾਂਗਰਸ ਪਾਰਟੀ ਤੋਂ, ਇਕਬਾਲ ਸਿੰਘ ਚੰਨੀ ਜੀ ਜਿਹੜੇ ਨੇ ਉਹ ਜੁੜ ਚੁੱਕੇ ਨੇ ਸਾਡੇ ਨਾਲ ਬੀਜੇਪੀ ਤੋਂ, ਤੇ ਸਾਡੇ ਨਾਲ ਐਡਵੋਕੇਟ ਪੁਨੀਤ ਇੰਦਰ ਸਿੰਘ ਜੀ ਜੁੜ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਕੰਗ ਸਾਹਿਬ ਵੀ ਜੁੜ ਚੁੱਕੇ ਨੇ। ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਰ, ਮੁੱਦਾ ਜਿਹੜਾ ਹੈ ਕਿਸਾਨੀ ਤੋਂ ਜੁੜਿਆ ਹੋਇਆ ਹੈ, ਇਸ ਕਰਕੇ ਪਹਿਲਾਂ ਬੀਜੇਪੀ ਤੋਂ ਹੀ ਸ਼ੁਰੂ ਕਰ ਲੈਂਦੇ ਹਾਂ। ਚੰਨੀ ਸਾਹਿਬ, ਅੱਜ ਕਿਸਾਨਾਂ ਨੇ ਬਿੱਲ ਦੀ ਕਾਪੀ ਸਾੜੀ ਹੈ, ਲੋਹੜੀ ਦੇ ਮਨਾਉਂਦੇ ਹੋਏ ਉਹਨਾਂ ਨੇ ਆਪਣਾ ਵਿਰੋਧ ਦਰਜ ਕਰਾਇਆ ਹੈ। ਕੇਂਦਰ ਦੇ ਮੈਕਸਿਮਮ ਬਿਲਸ ਨੇ ਜਿਹਨੂੰ ਲੈ ਕੇ ਜਿਹੜਾ ਹੈ ਉਹ ਕਿਸਾਨ ਮਜ਼ਦੂਰ ਵਿਰੋਧ ਕਰ ਰਹੇ ਨੇ, ਕਿਵੇਂ ਦੇਖਦੇ ਹੋ ਇਹਨੂੰ?
ਭਾਰਤ ਇੱਕ ਲੋਕਤੰਤਰਿਕ ਦੇਸ਼ ਹੈ। ਹਰ ਵਿਅਕਤੀ ਨੂੰ, ਹਰ ਕਮਿਊਨਿਟੀ ਨੂੰ, ਹਰ ਤਰ੍ਹਾਂ ਦੇ ਹਰ ਵਰਗ ਦੇ ਲੋਕਾਂ ਨੂੰ ਜੇ ਕੋਈ ਉਹਨਾਂ ਨੂੰ ਗੱਲ ਨਹੀਂ ਪਸੰਦ ਲੱਗਦੀ ਤਾਂ ਉਹਦਾ ਪ੍ਰੋਟੈਸਟ ਕਰਨ ਦਾ ਉਹਨਾਂ ਕੋਲ ਹੱਕ ਹੈ। ਤੇ ਭਾਰਤੀ ਕਿਸਾਨ ਯੂਨੀਅਨ ਵੀ ਪ੍ਰੋਟੈਸਟ ਕਰ ਰਹੀ ਹੈ, ਇਹਨਾਂ ਦਾ ਹੱਕ ਹੈ। ਤੇ ਕੇਂਦਰ ਸਰਕਾਰ ਦਾ ਕੰਮ ਹੈ ਵੀ ਬਿੱਲ ਬਣਾਉਣੇ ਹੈ, ਇਹਨੂੰ ਜਿਹੜੀ ਦੇਸ਼ ਦੇ ਭਵਿੱਖ ਲਈ, ਦੇਸ਼ ਦੀ ਡਿਵੈਲਪਮੈਂਟ ਲਈ, ਦੇਸ਼ ਦੇ ਦੁਨੀਆ ਵਿੱਚ ਨਾਂ ਉੱਚਾ ਕਰਨ ਲਈ ਜਿਹੜੇ ਜਿਹੜੇ ਵੀ ਕੰਮ ਕਰਨੇ ਪੈਣੇ ਆ ਉਹ ਉਹਨਾਂ ਨੇ ਕਰਨੇ ਆ। ਹੁਣ ਕਹਾਣੀ ਇਹ ਵੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਵਿਰੋਧ ਕਰ ਰਹੀ ਹੈ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੱਲੀ ਕੇਂਦਰ ਸਰਕਾਰ ਦੇ ਖਿਲਾਫ ਵਿਰੋਧ ਕਰਨਾ ਤਾਂ ਇਹਨਾਂ ਨੂੰ ਬਹੁਤ ਚੰਗਾ ਲੱਗਦਾ, ਪਰ ਜਿੱਥੇ ਬਾਕੀ ਗੱਲਾਂ ਹੁੰਦੀਆਂ ਉੱਥੇ ਚੁੱਪ ਕਰ ਜਾਂਦੇ ਨੇ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਦੋਂ ਖਨੌਰੀ ਤੇ ਸ਼ੰਭੂ ਮੋਰਚਾ ਲਾਇਆ ਗਿਆ, ਉਦੋਂ ਉਹ ਮੋਰਚੇ ਦੇ ਜਿਹੜੇ ਕਨਵੀਨਰ ਸੀ ਡੱਲੇਵਾਲ ਸਾਹਿਬ, ਉਹਨਾਂ ਨੇ ਕੁਝ ਦਿਨ ਪਹਿਲਾਂ ਇੱਕ ਸਟੇਟਮੈਂਟ ਦਿੱਤੀ ਸੀ ਵੀ ਮੋਦੀ ਸਾਹਿਬ ਦਾ ਗ੍ਰਾਫ ਬਹੁਤ ਉੱਚਾ ਹੋ ਗਿਆ। ਤੇ ਉਹ ਜਿਹੜਾ ਕਾਰਨ ਕਿਹਾ ਸੀ ਮੈਂ ਦੱਸਣਾ ਨਹੀਂ, ਕਹਿਣਾ ਨਹੀਂ ਚਾਹੁੰਦਾ ਇੱਥੇ, ਉਹ ਚੰਗਾ ਨਹੀਂ ਲੱਗਦਾ, ਵੀ ਮੋਦੀ ਸਾਹਿਬ ਦਾ ਗ੍ਰਾਫ ਬਹੁਤ ਉੱਚਾ ਹੋ ਗਿਆ, ਇਹਦੇ ਲਈ ਸਾਨੂੰ ਕੁਛ ਨਾ ਕੁਛ ਕਰਨਾ ਪੈਣਾ ਥੱਲੇ ਲਿਆਉਣ ਲਈ। ਤੇ 2-4 ਦਿਨਾਂ ਬਾਅਦ ਮੋਰਚਾ ਸ਼ੁਰੂ ਹੋ ਗਿਆ ਸੀ। ਚਲੋ ਹੋ ਗਿਆ, ਕੋਈ ਗੱਲ ਨਹੀਂ, ਉਹਨਾਂ ਦਾ ਹੱਕ ਹੈ ਕੀਤਾ। ਹੁਣ ਜਦੋਂ ਕੇਂਦਰ ਦੀ ਟੀਮ ਨੇ ਆ ਕੇ ਕਿਸਾਨਾਂ ਨਾਲ ਗੱਲਬਾਤ ਕੀਤੀ ਚੰਡੀਗੜ੍ਹ ਆ ਕੇ, ਉਸ ਦਿਨ ਆਮ ਆਦਮੀ ਪਾਰਟੀ ਸਰਕਾਰ ਨੇ ਕੀ ਕੀਤਾ? ਕਿਸਾਨ ਲੀਡਰ ਚੰਡੀਗੜ੍ਹ ਬੁਲਾਏ ਹੋਏ ਸੀ, ਉਹਨਾਂ ਦੀ ਰਾਹ ਤੋਂ ਗ੍ਰਿਫਤਾਰੀ ਕਰ ਲਈ। ਤੇ ਸ਼ੰਭੂ ਤੇ ਖਨੌਰੀ 'ਚ ਜੋ ਉਤਪਾਤ ਪੰਜਾਬ ਸਰਕਾਰ ਨੇ ਮਚਾਇਆ, ਕਿਵੇਂ ਇਹਨਾਂ ਦੇ ਟੈਂਟ ਜੇਸੀਬੀ ਮਸ਼ੀਨਾਂ ਲੈ ਕੇ ਤੋੜੇ ਗਏ, ਇਹਨਾਂ ਦਾ ਸਮਾਨ ਸਿੱਟਿਆ ਗਿਆ, ਤੇ ਉਸ ਤੋਂ ਬਾਅਦ ਉਹਨਾਂ ਦੀਆਂ ਟਰਾਲੀਆਂ ਵੀ ਚੋਰੀ ਹੋਈਆਂ, ਜਿਹੜੀਆਂ ਕਿ ਆਪ ਆਦਮੀ ਦੇ ਲੀਡਰਾਂ ਦੇ, ਐਮਐਲਏ ਦੇ ਕਿਸੇ ਰਿਸ਼ਤੇਦਾਰ ਦੇ ਘਰੋਂ, ਕਿਸੇ ਇਹਨਾਂ ਦੇ ਹੋਰ ਲੀਡਰ ਦੇ ਘਰੋਂ, ਕਿਸੇ ਅਫਸਰ ਦੇ ਘਰੋਂ ਉਹ ਟਰਾਲੀਆਂ 'ਚ ਚੋਰੀ ਹੋਇਆ ਸਮਾਨ ਥੱਲੇ ਦੱਬਿਆ ਹੋਇਆ ਮਿਲਿਆ। ਤੇ ਉਹ ਅਫਸਰ ਨੇ ਕਲੀਅਰ ਕੱਟ ਕਿਹਾ ਕਿ ਜੇ ਮੇਰੀ ਕੋਠੀ ਤੇ ਤਾਂ ਕਬਜ਼ਾ ਆਪ ਦੇ ਲੀਡਰਾਂ ਸੀ ਤੇ ਉੱਥੇ ਤਾਂ ਇਹ ਬੋਲਦੇ ਨਹੀਂ।
ਮੈਂ ਸਮਝਦਾ ਕਿ ਕਿਸਾਨ ਲੀਡਰਾਂ ਨੂੰ ਜੇ ਕੋਈ ਵਿਰੋਧ ਕਰਨਾ ਹੈ, ਉਹਦੇ ਲਈ ਬਹੁਤ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਤੁਸੀਂ ਦੇਖੋ, ਜਿਹੜੇ ਬਿਜਲੀ ਬਿੱਲ ਤੇ ਅੱਜ ਨੇ ਵਿਰੋਧ ਕੀਤਾ, ਉਹ ਬਿਜਲੀ ਬਿੱਲ ਦਾ ਖਰੜਾ 3 ਮਹੀਨੇ ਪਹਿਲਾਂ, 3 ਤੋਂ ਵੀ ਵੱਧ ਹੋ ਗਏ ਆ, 3, 3.5 ਮਹੀਨੇ ਪਹਿਲਾਂ ਕੇਂਦਰ ਸਰਕਾਰ ਨੇ ਪੰਜਾਬ ਦੀ ਸਰਕਾਰ ਨੂੰ ਭੇਜਿਆ ਸੀ ਵੀ ਇਹ ਖਰੜਾ ਅਸੀਂ ਤੁਹਾਨੂੰ ਭੇਜ ਰਹੇ ਹਾਂ, ਇਹ ਤੇ ਵਿਚਾਰ ਕਰੋ, ਇਹਦੀਆਂ ਜੋ ਕਮੀਆਂ ਉਹ ਦੱਸੋ, ਜਿਹੜੀ ਇਹ 'ਚ ਸੁਝਾਅ ਨੇ ਉਹ ਦੱਸੋ, ਉਹ ਬੈਠ ਕੇ ਆਪਾਂ ਗੱਲਬਾਤ ਕਰਕੇ ਇਹ ਬਿੱਲ ਦੇ ਨੂੰ ਇਹਨੂੰ ਪਾਸ ਕਰੀਏ। ਪਰ ਪੰਜਾਬ ਦੀ ਸਰਕਾਰ ਨੇ ਉਹ ਬਿੱਲ ਨੂੰ ਘੁੱਟ ਕੇ ਜੇਲ੍ਹ 'ਚ ਮੁੱਠੀ 'ਚ ਬੰਦ ਕਰਕੇ ਰੱਖ ਲਿਆ। ਕਿਸੇ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ, ਕੋਈ ਕਿਸਾਨ ਯੂਨੀਅਨ ਨਾਲ, ਕੋਈ ਉਪਭੋਗਤਾ ਨਾਲ, ਕੋਈ ਇੰਡਸਟਰੀ ਵਾਲਿਆਂ ਨਾਲ ਕੋਈ ਇਹਨਾਂ ਨੇ ਰਾਬਤਾ ਕਾਇਮ ਨਹੀਂ ਕੀਤਾ। ਇਸ ਤੋਂ ਬਾਅਦ ਕੇਂਦਰ ਸਰਕਾਰ ਨੂੰ ਇਹ ਦੇਖਣ ਤੋਂ ਬਾਅਦ ਇਹਦਾ ਟਾਈਮ ਵਧਾਇਆ, 1 ਮਹੀਨਾ ਟਾਈਮ ਦਿੱਤਾ ਹੋਰ, ਪਰ ਪੰਜਾਬ ਦੀ ਸਰਕਾਰ ਨੇ ਉਸ ਤੋਂ ਬਾਅਦ ਵੀ ਕੋਈ ਇਹਦੇ ਕੰਨਾਂ ਤੇ ਜੂੰ ਨਹੀਂ ਸਰਕੀ ਤੇ ਕੇਂਦਰ ਸਰਕਾਰ ਕੋਲੋਂ ਕੋਈ ਇਹਨਾਂ ਨੇ ਸੁਝਾਅ ਨਹੀਂ ਭੇਜੇ, ਕੁਝ ਨਹੀਂ ਭੇਜਿਆ।
ਠੀਕ ਹੈ ਸਰ, ਪੰਜਾਬ ਸਰਕਾਰ ਵੀ ਇੱਥੇ ਹੀ ਬੈਠੀ ਹੈ ਸਰ।
ਤੇ ਹੁਣ ਇਹ ਰੌਲਾ ਪਾਏ ਨੇ। ਮੈਂ ਇੱਥੇ ਇੱਕ ਉਦਾਹਰਨ ਦੇਣੀ ਚਾਹੁੰਦਾ, ਇੱਕ ਮਿੰਟ ਜੀ, ਮੈਂ ਇੱਕ ਉਦਾਹਰਨ ਦੇਣੀ ਚਾਹੁੰਦਾ।
ਚੰਨੀ ਸਾਹਿਬ, ਮੈਂ ਆਉਣਾ।
ਨਹੀਂ ਨਹੀਂ, ਬਹੁਤ ਜ਼ਰੂਰੀ ਹੈ ਜੀ।
ਹਾਂਜੀ
ਮੈਂ ਇੱਕ ਉਦਾਹਰਨ ਦੇਣੀ ਚਾਹੁੰਦਾ, ਜਿਹੜੇ ਫੈਸਲੇ ਸਹੀ ਤਰੀਕੇ ਨਾਲ ਨਹੀਂ ਲਏ ਜਾਂਦੇ ਉਹਨਾਂ ਦਾ ਬਹੁਤ ਨੁਕਸਾਨ ਹੁੰਦਾ। ਇੱਕ ਸ਼ੇਰ ਹੈ ਉਰਦੂ ਦਾ, ਲਮਹੋਂ ਨੇ ਖਤਾ ਕੀਤੀ ਸਦੀਆਂ ਨੇ ਸਜ਼ਾ ਪਾਈ ਹੈ। ਤੁਹਾਨੂੰ ਮੈਂ ਦੱਸਦਾ ਖੰਨੇ ਦੀ ਉਦਾਹਰਨ। ਖੰਨੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਸੀਗੀ, ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ ਪੰਜਾਬ 'ਚ ਖੰਨਾ 'ਚ, ਇੱਕ ਮਿੰਟ ਜੀ, ਬਹੁਤ ਜ਼ਰੂਰੀ ਗੱਲ ਹੈ, ਮੈਂ ਇੱਕ ਬਹੁਤ ਜ਼ਰੂਰੀ ਗੱਲ ਹੈ ਜੀ, ਮੈਨੂੰ ਗੱਲ ਪੂਰੀ ਕਰਨ ਦਿਓ।
ਸਰ, ਮੈਂ ਆਣਾ ਸਰ, ਮੈਂ ਸਰ ਇੱਕ ਵਾਰੀ ਤੁਹਾਡੇ ਕੋਲ।
ਖੰਨਾ ਦੇ ਏਰੀਏ 'ਚ ਇੱਕ ਰਿਫਾਈਨਰੀ ਲਾਉਣ ਲੱਗੇ ਸੀ, ਉਹ ਜਿਹੜੀ ਰਿਫਾਈਨਰੀ ਬਠਿੰਡੇ ਲੱਗੀ ਹੈ। ਸਾਡੇ ਇੱਥੇ ਕਿਸਾਨ ਯੂਨੀਅਨ ਨੇ ਰੌਲਾ ਪਾ ਲਿਆ ਵੀ ਇਹ ਅਸੀਂ ਖੰਨੇ 'ਚ ਨਹੀਂ ਲੱਗਣ ਦੇਵਾਂਗੇ, ਇਹ ਸਾਡੀ ਉਪਜਾਊ ਜ਼ਮੀਨ ਖਰਾਬ ਹੋ ਜਾਊਗੀ। ਤੁਸੀਂ ਦੇਖੋ, ਐਡੀ ਵੱਡੀ ਰਿਫਾਈਨਰੀ ਖੰਨੇ ਦੇ ਇਲਾਕੇ 'ਚ, ਜਿੱਥੇ ਬੇਟ ਦਾ ਇਲਾਕਾ, ਜਿੱਥੇ ਸਾਡੀ ਜ਼ਮੀਨ ਵੀ ਕੋਈ ਬਹੁਤੀ ਵਧੀਆ ਨਹੀਂ ਹੈਗੀ, ਉੱਥੇ ਰਿਫਾਈਨਰੀ ਨਹੀਂ ਲੱਗਣ ਦਿੱਤੀ ਗਈ ਜਿਹੜੀ ਬਠਿੰਡੇ ਲੱਗੀ। ਇਹ ਚੀਜ਼ਾਂ ਬਾਅਦ 'ਚ ਪਤਾ ਲੱਗਦੀਆਂ ਨੇ, ਕੰਮ ਨੂੰ ਉਸ ਲਈ ਮੌਕੇ ਤੇ ਸਿਰਫ ਵਿਰੋਧ ਕਰਨ ਲਈ, ਵਿਰੋਧ ਕਰਕੇ ਜੋ ਨੁਕਸਾਨ ਹੁੰਦਾ ਬਾਅਦ 'ਚ ਪਤਾ ਲੱਗਦਾ।
ਠੀਕ ਹੈ ਸਰ,
ਮੈਂ ਇਸ ਲਈ ਇਹ ਗੱਲ ਕਰ ਰਿਹਾ, ਮੈਂ ਕਿਸਾਨ ਵੀਰਾਂ ਨੂੰ ਕਹਿਣਾ ਕਿ ਇਹਦੇ ਲਈ ਤੁਸੀਂ ਪੂਰੀ ਤਰ੍ਹਾਂ ਕੋਕ ਕਰੋ, ਸਿਰਫ ਵਿਰੋਧ ਕਰਨ ਲਈ ਵਿਰੋਧ ਨਾ ਕਰੋ।
ਠੀਕ ਹੈ ਸਰ, ਠੀਕ ਹੈ ਸਰ। ਬਹਿਲ ਸਾਹਿਬ, ਬਹਿਲ ਸਾਹਿਬ, ਜਸਵਿੰਦਰ ਜੀ ਵੀ ਸਾਡੇ ਨਾਲ, ਜਸਪ੍ਰੀਤ ਨਰਵਾਲ ਸਾਹਿਬ ਵੀ ਸਾਡੇ ਨਾਲ ਜੁੜ ਚੁੱਕੇ ਨੇ। ਜਸਪ੍ਰੀਤ ਨਰਵਾਲ ਜੀ ਜੁੜ ਗਏ ਨੇ ਕਾਂਗਰਸ ਪਾਰਟੀ ਤੋਂ, ਬਹੁਤ ਬਹੁਤ ਸਵਾਗਤ ਹੈ। ਪਰ ਮੈਂ ਰਾਜਕੁਮਾਰ ਬਹਿਲ ਕੋਲ ਚੱਲਦਾ ਕਿਉਂਕਿ ਆਰੋਪ ਲੱਗੇ ਨੇ ਉਹਨਾਂ ਤੇ। ਸਰ, ਅੱਜ ਜਿਹੜੀ ਗੱਲ ਹੋ ਰਹੀ ਹੈ, ਚੰਨੀ ਸਾਹਿਬ ਕਹਿ ਰਹੇ ਨੇ ਬਿੱਲ ਦਾ ਵਿਰੋਧ ਹੋਇਆ, ਸਾਰੇ ਕੇਂਦਰ ਦੇ ਮੈਕਸਿਮਮ ਬਿੱਲ ਨੇ ਜਿਹਦਾ ਵਿਰੋਧ ਅੱਜ ਲੋਹੜੀ ਸਾੜੀ ਗਈ ਹੈ, ਪਰ ਉਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਅੱਛੀ ਤੇ ਬੁਰੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਤੇ ਡਿਸਕਸ ਹੀ ਨਹੀਂ ਕਰਨਾ ਚਾਹੁੰਦੀ।
ਬਖਸ਼ੀ ਸਾਹਿਬ, ਜਿੰਨੇ ਵੀ ਬਿੱਲ ਬਣਾਉਂਦੀ ਹੈ ਸੈਂਟਰ ਗਵਰਨਮੈਂਟ, ਚਾਹੇ ਕਿਸਾਨੀ ਬਿੱਲ ਹੋਏ, ਚਾਹੇ ਜੀ ਰਾਮ ਜੀ ਜੀ ਬਿੱਲ ਹੋਵੇ, ਇਹ ਸਾਰੇ ਜਿਹੜੇ ਕਿਸਾਨ ਵਰਕਰ ਹੈ ਜਾਂ ਕਿਸਾਨ ਜਾਂ ਜੁੜੀ ਹੋਈ ਜਿਹੜੇ ਲੋਕ ਨੇ, ਮਜ਼ਦੂਰ ਨੇ, ਉਹਨਾਂ ਦੇ ਹਿੱਤਾਂ ਨੂੰ ਬਿਲਕੁਲ ਮਾਰਨਾ ਚਾਹੁੰਦੀ ਆ। ਇਹ ਪਹਿਲਾਂ ਕਿਸਾਨ ਜਦੋਂ ਬਿੱਲ ਲੈਂਦੇ ਸੀਗੇ, 700 ਤੋਂ ਜ਼ਿਆਦਾ ਕਿਸਾਨ ਭਰਾ ਮਾਰ ਦਿੱਤੇ। ਹੁਣ ਇਹ ਜੀ ਰਾਮ ਜੀ ਬਿੱਲ ਲੈ ਕੇ ਆਏ ਨੇ, ਹੋਰ ਵੀ ਕਈ ਜੋ ਬਿੱਲ ਲੈ ਕੇ ਆਏ ਨੇ, ਉਹ ਸਿਰਫ ਪੰਜਾਬ ਦੇ ਹਿੱਤ ਵਾਸਤੇ ਨਹੀਂ ਆ। ਕਦੀ ਪੰਜਾਬ ਦੇ ਮੁੱਦਾ ਉਠਾ ਲੈਂਦੇ ਨੇ ਬੀਜੇਪੀ ਵਾਲੇ, ਕਦੀ ਪੰਜਾਬ ਦੀ ਯੂਨੀਵਰਸਿਟੀ ਦੇ ਬਾਰੇ ਬੋਲਣਾ ਸ਼ੁਰੂ ਕਰਦੇ ਨੇ। ਪਰ ਮੈਂ ਇੱਕ ਗੱਲ ਤੁਹਾਨੂੰ ਬਖਸ਼ੀ ਕਹਿਣਾ ਚਾਹੁੰਦਾ, ਜਦੋਂ ਵੀ ਕੋਈ ਅੰਦੋਲਨ ਉੱਠਦਾ ਉਹ ਪੰਜਾਬ 'ਚ ਉੱਠਦਾ ਹੈਗਾ। ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਜੋ ਕਿਸਾਨ ਬਿੱਲ ਆਏ ਸੀਗੇ ਤੇ ਸਾਡੇ ਪੰਜਾਬ ਦੇ ਸਾਰੇ ਕਿਸਾਨਾਂ ਨੇ ਉਸ ਬਿੱਲ ਦਾ ਵਿਦਰੋਹ ਕੀਤਾ ਤੇ ਉਹ ਬਿੱਲ ਵਾਪਸ ਲੈਣੇ ਪਏ ਮਜਬੂਰਨ ਸਰਕਾਰ ਸੈਂਟਰ ਗਵਰਨਮੈਂਟ ਨੂੰ। ਇਸੇ ਤਰ੍ਹਾਂ ਜਿਹੜਾ ਜੀ ਰਾਮ ਜੀ ਜੀ ਰਾਮ ਬਿੱਲ ਨਾਲ ਲੈ ਕੇ ਆਏ ਨੇ, ਇਹ ਮਜ਼ਦੂਰਾਂ ਦੇ ਹੱਕ ਮਾਰ ਰਹੇ ਆ, ਜਿਹੜੇ ਕਿਸਾਨੀ ਨਾਲ ਜੁੜੇ ਹੋਏ ਮਜ਼ਦੂਰ ਨੇ ਉਹਨਾਂ ਦਾ ਹੱਕ ਮਾਰ ਰਹੇ ਆ। ਇਸ ਕਰਕੇ ਕਿਸਾਨਾਂ ਨੇ ਅੱਜ ਪ੍ਰੋਟੈਸਟ ਕੀਤਾ। ਉਹਨਾਂ ਨੇ ਜਿਹੜੀ ਬੋਲੀ ਕਾਣੀ ਜਿਹੜੀ ਇੱਕ ਗੁੰਗੀ ਸਰਕਾਰ ਹੈ ਬੀਜੇਪੀ ਦੀ, ਉਹਦੀ ਅੱਖਾਂ ਖੋਲਣ ਦੀ ਕੋਸ਼ਿਸ਼ ਕੀਤੀ ਆ ਕਿ
ਪਰ ਚੰਨੀ ਸਾਹਿਬ ਤਾਂ ਕਹਿ ਰਹੇ ਨੇ ਸਰ, ਇਕਬਾਲ ਸਿੰਘ ਚੰਨੀ ਸਾਹਿਬ ਕਹਿ ਰਹੇ ਨੇ ਕਿ ਖੰਨੇ ਰਿਫਾਈਨਰੀ ਲੱਗਣੀ ਸੀ, ਨਹੀਂ ਲੱਗੀ, ਬਠਿੰਡੇ ਲੱਗੀ, ਬਠਿੰਡੇ ਦਾ ਫਾਇਦਾ ਹੋ ਗਿਆ, ਕਿਸਾਨਾਂ ਦੇ ਕਰਕੇ ਹੀ ਨੁਕਸਾਨ ਹੋ ਗਿਆ। ਬਹੁਤ ਉਹ ਪੁਰਾਣੀ ਗੱਲ ਦੱਸ ਰਹੇ ਨੇ।
ਚੰਨੀ ਜੀ ਨੂੰ ਕੁਝ ਪਤਾ ਤਾਂ ਹੈ ਹੀ ਨਹੀਂ ਜੀ। ਚੰਨੀ ਜੀ ਚੁੱਪ ਕਰਕੇ ਬੋਲ ਦਿੰਦੇ ਜੋ ਆਉਂਦਾ ਇਹਨਾਂ ਦੇ ਮੂੰਹ ਦੇ ਵਿੱਚ। ਚੰਨੀ ਸਾਹਿਬ ਨੂੰ ਮੈਂ ਕਹਿੰਦਾ ਕਿ ਤੁਸੀਂ ਕਦੇ ਵੀ ਇੰਡਸਟਰੀ ਬਾਰੇ ਕਦੀ ਸੋਚਿਆ, ਕਦੀ ਤੁਹਾਡੀ ਪਾਰਟੀ ਸੋਚਿਆ? ਤੁਸੀਂ ਤਾਂ ਇੰਡਸਟਰੀ ਡੁਬੋਣ ਦੀ ਕੋਸ਼ਿਸ਼ ਕੀਤੀ ਆ ਹਮੇਸ਼ਾ। ਜਿਹੜਾ ਪੰਜਾਬ ਦਾ ਜੀਐਸਟੀ ਤੁਸੀਂ ਨਾ ਦੇਣ ਦੀ ਗੱਲ ਕੀਤੀ ਆ। ਕੋਈ ਵੀ ਜਿਹੜਾ ਇੰਡਸਟਰੀ ਦਾ ਪੈਕੇਜ ਆਉਂਦਾ, ਸੈਂਟਰ ਗਵਰਨਮੈਂਟ ਦਿੰਦੀ ਨਹੀਂ ਪੰਜਾਬ ਸਰਕਾਰ ਨੂੰ, ਰੋਕ ਕੇ ਬਹਿ ਜਾਂਦੀ ਆ। ਇਸ ਕਰਕੇ ਇਹਨਾਂ ਦਾ ਇਹੀ ਕੰਮ ਹੈ ਕਿ ਪੰਜਾਬ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਘੇਰਿਆ ਜਾਏ। ਹੁਣ ਜਿਹੜਾ ਅੰਦੋਲਨ ਹੋਇਆ ਵਾ, ਇਹ ਬੀਜੇਪੀ ਦੇ ਖਿਲਾਫ ਹੋਇਆ ਵਾ। ਲੋਕੀ ਜਾਗ ਪਏ ਨੇ ਪੰਜਾਬ ਦੇ ਲੋਕ, ਇਹਨਾਂ ਦੀ ਇੱਟ ਨਾਲ ਇੱਟ ਖੜਕਾ ਦਾਂਗੇ ਬੀਜੇਪੀ ਦੀ। ਜਿਹੜਾ ਇਹਨਾਂ ਨੇ ਬਿੱਲ ਗਲਤ ਉਹਨਾਂ ਨੇ ਜਾਰੀ ਕੀਤੇ ਸੈਂਟਰ ਗਵਰਨਮੈਂਟ ਨੇ, ਉਹ ਬਿਲਕੁਲ ਸਾਨੂੰ ਬਰਦਾਸ਼ਤ ਨਹੀਂ ਆ, ਨਾ ਪੰਜਾਬ ਨੂੰ, ਨਾ ਪੰਜਾਬ ਹਿੰਦੁਸਤਾਨ ਦੇ ਮਜ਼ਦੂਰਾਂ ਨੂੰ।
ਠੀਕ ਹੈ ਸਰ।
27 ਕਰੋੜ 27 ਕਰੋੜ ਮਜ਼ਦੂਰ ਆ ਜੀ ਆਪਣੇ ਹਿੰਦੁਸਤਾਨ ਦੇ, ਜਿਹੜੇ ਮਨਰੇਗਾ ਦੇ ਜਿਹੜਾ ਨਾਮ ਚੇਂਜ ਕਰਕੇ ਜੀ ਰਾਮ ਜੀ ਰਾਮ ਰੱਖ ਦਿੱਤਾ। ਕਿਸਾਨੀ ਨਾਲ ਜੁੜੇ ਹੋਏ ਲੋਕ ਨੇ ਇਹ, ਉਹਨਾਂ ਨੂੰ ਮਾਰਨਾ ਚਾਹੁੰਦੇ ਨੇ ਬੀਜੇਪੀ ਲੋਕ ਵਾਲੇ। ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੈਗਾ। ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਨਾ, ਲਾਲਿਆਂ ਦੀ ਘੱਟ ਸੋਚ ਕਰੋ, ਅਡਾਣੀ ਅੰਬਾਣੀ ਦੀ ਘੱਟ ਸੋਚ ਕਰੋ, ਗਰੀਬਾਂ ਦੀ ਸੋਚ ਕਰੋ।
ਸਰ ਨਰਵਾਲ ਸਾਹਿਬ, ਨਰਵਾਲ ਸਾਹਿਬ, ਬਹਿਲ ਸਾਹਿਬ, ਹੁਣ ਨਰਵਾਲ
ਜਿਹੜੇ ਹਿੰਦੂ
ਜੀ।
ਸਾਹਿਬ ਦੀ ਵਾਰੀ ਹੈ। ਨਰਵਾਲ ਸਾਹਿਬ ਪੂਰੀ ਸ਼ਿੱਦਤ ਨਾਲ ਲੱਗੇ ਹੋਏ ਨੇ ਮਨਰੇਗਾ ਦੀ ਸਿਫਤ ਤੇ ਜੀ ਰਾਮ ਜੀ ਕਾਨੂੰਨ ਦਾ ਜਿਹੜੇ ਹੈ ਉਹ ਕਮੀਆਂ ਗਿਣਾ ਰਹੇ ਨੇ। ਪਰ ਸਰ ਨਰਵਾਲ ਸਾਹਿਬ, ਤੁਸੀਂ ਵੀ ਗੱਲ ਸੁਣੀ ਹੋਣੀ ਹੈ ਚੰਨੀ ਜੀ ਦੀ, ਉਹ ਕਹਿ ਰਹੇ ਨੇ ਕਿ ਵਿਕਾਸ ਲਈ ਹੀ ਕੰਮ ਕਰ ਰਹੀ ਹੈ ਕੇਂਦਰ ਸਰਕਾਰ, ਬਿੱਲ ਜਿਹੜੇ ਆ ਉਹ ਕਾਨੂੰਨ ਦੀ ਸ਼ਕਲ ਲੈਂਦੇ ਆ ਤਾਂ ਵਿਕਾਸ ਲਈ ਕੰਮ ਕਰਦੀ ਹੈ ਬੀਜੇਪੀ ਦੀ ਸਰਕਾਰ, ਕੇਂਦਰ ਸਰਕਾਰ, ਪਰ ਰੋੜਾ ਜਿਹੜਾ ਹੈ ਉਹ ਕਈ ਕਿਸਾਨ ਯੂਨੀਅਨਾਂ ਲਾਉਂਦੀਆਂ ਨੇ, ਉਹਦਾ ਖਮਿਆਜਾ ਵੀ ਪੰਜਾਬ ਨੂੰ ਭੁਗਤਣਾ ਪਏਗਾ।
ਪਹਿਲਾਂ ਮੇਰੇ ਵੱਲੋਂ ਤੁਹਾਨੂੰ, ਸਾਰੇ ਸਰੋਤਿਆਂ ਨੂੰ, ਸਾਰੇ ਬੁਲਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ
ਇਹ ਲੋਹੜੀ ਮਾਘੀ ਹਰ ਇੱਕ ਘਰ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ।
ਸਰ, ਤੁਹਾਨੂੰ ਵੀ ਸਰ।
ਅੱਜ ਦੀ ਜਿਹੜੀ ਤੁਸੀਂ ਗੱਲ ਕੀਤੀ, ਪ੍ਰੋਟੈਸਟ ਦੀ ਗੱਲ ਕੀਤੀ ਹੈ, ਔਰ ਜੋ ਜਿਸ ਹਿਸਾਬ ਨਾਲ ਚੰਨੀ ਜੀ ਗੱਲ ਕਰ ਰਹੇ ਨੇ, ਮੈਨੂੰ ਤਾਂ ਸਮਝ ਨਹੀਂ ਲੱਗਦਾ ਕਿ ਕੇਂਦਰ ਦੀ ਸਰਕਾਰ ਕਿਹੜੇ ਫਰੰਟ ਦੇ ਉੱਤੇ ਸਹੀ ਰਹੀ ਹੈ।
ਜੇ ਤੁਸੀਂ ਇੰਟਰਨੈਸ਼ਨਲ ਫਰੰਟ ਦੇ ਉੱਤੇ ਦੇਖੋ, ਉੱਥੇ ਫੇਲ। ਜੇ ਅੱਜ ਭਾਰਤ ਦੇ ਫਰੰਟ ਤੇ ਦੇਖੋ, ਉੱਥੇ ਫੇਲ। ਔਰ ਜਿਹੜੀ ਇਹ ਗੱਲ ਕਰਦੇ ਨੇ ਕਿਸਾਨ ਯੂਨੀਅਨਾਂ ਦੀ, ਮਹਾਰਾਜ, ਕਿਸਾਨ ਯੂਨੀਅਨ ਜੇ ਉਹਨਾਂ ਨੇ ਤੁਹਾਨੂੰ ਤਰਕ ਦਿੱਤੇ ਸੀ, ਜੇ ਉਹਨਾਂ ਨੇ ਤੁਹਾਡੇ ਦੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕੀਤੀ ਹੈ, ਤੁਹਾਡੇ ਅਫਸਰਾਂ ਨੂੰ ਜੋ ਜੋ ਤੁਸੀਂ ਬਿੱਲ ਬਣਾਏ ਸੀ, ਤਾਂ ਉਸ ਅਕੋਰਡਿੰਗਲੀ ਉਸ ਵੇਲੇ ਕਹਿੰਦੇ ਕਿ ਕਿਸਾਨ ਯੂਨੀਅਨ ਗਲਤ ਨੇ। ਅੱਜ ਕਿਸਾਨ ਯੂਨੀਅਨ ਦੇ ਤੁਸੀਂ ਉਸ ਵੇਲੇ ਤਾਂ ਮੋਦੀ ਸਾਹਿਬ ਨੇ ਕਿਹਾ ਕਿ ਮੈਂ ਬਿੱਲ ਵਾਪਸ ਲੈਣਾ। ਅੱਜ ਦੀ ਡੇਟ ਦੇ ਵਿੱਚ ਦੇਖੋ, ਜਿਹੜਾ ਇੱਕ ਕਹਿੰਦੇ ਕਿ ਸਿੱਧੀ ਉਂਗਲੀ ਨਾਲ ਨਹੀਂ ਨਿਕਲਦਾ, ਵਿੰਕ ਟੇਢੀ ਕਰ ਲਓ, ਉਸ ਹਿਸਾਬ ਨਾਲ ਜਿਹੜੀ ਕੇਂਦਰ ਸਰਕਾਰ ਜਿਹੜੀ ਆ ਪੰਜਾਬ ਸਰਕਾਰ ਦੇ ਸਹਾਰੇ ਦੇ ਨਾਲ ਲੱਗੀ ਹੋਈ ਹੈ। ਜੇ ਤੁਸੀਂ ਅੱਜ ਦੀ ਡੇਟ ਦੀ ਗੱਲ ਕਰੋ, ਬਿਜਲੀ ਬਿੱਲ ਦੀ ਗੱਲ ਕਰੋ, ਅੱਜ ਦੀ ਡੇਟ ਦੇ ਵਿੱਚ ਹੋ ਕੀ ਰਿਹਾ ਜੀ? ਅੱਜ ਜਿਹੜੀ ਹੈ ਕਿ ਬਿਜਲੀ ਮਹਿਕਮਾ ਪਿੰਡਾਂ ਦੇ ਵਿੱਚ ਲੋਕਾਂ ਦੇ ਮੀਟਰ ਕੱਟਣ ਆ ਰਿਹਾ। ਜਿਹੜਾ ਕਿਸੇ ਗਰੀਬ ਦਾ ਵੀ ਬਿੱਲ ਪਿਆ ਹੈ, ਚਾਹੇ ਮਹੀਨੇ ਦਾ ਪਿਆ ਹੈ, ਚਾਹੇ ਕੋਈ ਧਾਰਮਿਕ ਸੰਸਥਾ ਉਹਦਾ ਪਿਆ ਹੈ, ਪੈਸੇ ਇਕੱਠੇ ਕਰਨ ਦੀ ਉਹਨਾਂ ਨੇ ਕਿਹਾ ਕਿ 31 ਮਾਰਚ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਾ ਕੁਝ ਜਿਹੜਾ ਇਕੱਠਾ ਕਰਨਾ ਹੈ। ਇਹਦਾ ਕਾਰਨ ਕੀ ਹੈ? ਦੇਖੋ, ਔਰ ਜਿਹੜੀਆਂ ਮੋਟਰਾਂ ਦੇ ਬਿੱਲ ਚਰਨਜੀਤ ਸਿੰਘ ਚੰਨੀ ਜੀ ਨੇ ਮਾਫ ਕੀਤੇ ਸੀ ਪਿੰਡ ਦੀਆਂ ਦੇ, ਜਿਹੜਾ ਕਿ ਵਾਟਰ ਬਾਕਸ ਬਾਡੀਆਂ ਦੇ ਜਿਹੜੇ ਮੋਟਰਾਂ ਸੀਗੀਆਂ, ਜਿਨ੍ਹਾਂ ਨਾਲ ਹਰ ਇੱਕ ਘਰ ਦੇ ਵਿੱਚ ਪਾਣੀ ਜਿਹੜਾ ਸਵੱਛ ਪਾਣੀ ਪਿਲਾਉਣ ਦਾ ਜਿਹੜਾ ਸਾਡਾ ਟੀਚਾ ਸੀ, ਅਸੀਂ ਪਿੰਡਾਂ ਦੇ ਵਿੱਚ ਮਿੱਥਿਆ ਸੀ, ਤਾਂ ਉਹ ਮੋਟਰ ਜਿਹੜੀ ਹੈ ਕਿ ਕਾਂਗਰਸ ਦੀ ਚੰਨੀ ਸਰਕਾਰ ਜਿਹੜੀ ਫ੍ਰੀ ਕਰਕੇ ਗਈ ਸੀ, ਇਹਨਾਂ ਨੇ ਉਹਦੇ ਵੀ ਨੋਟਿਸ ਭੇਜਤੇ ਪੰਜਾਬ ਪੰਚਾਇਤਾਂ ਨੂੰ, ਪੰਜਾਬ ਸਰਕਾਰ ਨੇ, ਕਿ ਉਹਦੇ ਵੀ ਬਿੱਲ ਜਿਹੜੇ ਆ ਕਿ ਪੈਂਡਿੰਗ ਜਿਹੜੇ ਆ ਕਲੀਅਰ ਕਰੋ। ਸੋ ਅੱਜ ਜਿੱਥੇ ਅਸੀਂ ਜੇਈਆਂ ਦੇ ਨਾਲ ਪੰਚਾਇਤਾਂ, ਸਰਪੰਚ ਇਹ ਲੜਾਈ ਲੜ ਰਹੇ ਆ ਕਿ ਜਿਹੜੇ ਇਹ ਬਿੱਲ ਹੈ, ਜਦੋਂ ਕਿਸਾਨਾਂ ਦੀਆਂ ਮੋਟਰਾਂ ਦੇ ਮਾਫ ਹੈ ਤਾਂ ਇੱਕ ਸਾਰੇ ਪਿੰਡ ਦੀ ਵੀ ਮਾਫ ਜਦ ਸਰਕਾਰ ਚਰਨਜੀਤ ਸਿੰਘ ਚੰਨੀ ਸੀਐਮ ਰਹਿੰਦੇ ਕਰਕੇ ਗਏ ਆ, ਤੁਸੀਂ ਕਿਉਂ ਇਸ ਚੀਜ਼ ਨੂੰ ਕਰ ਰਹੇ ਹੋ?
ਠੀਕ ਹੈ ਸਰ,
ਕਹਿੰਦੇ ਸਾਨੂੰ ਪਿੱਛੋਂ ਆਦੇਸ਼ ਹੈ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਮਿਲੀ ਭਗਤ ਹੈ ਆਮ ਆਦਮੀ ਪਾਰਟੀ ਤੇ ਬੀਜੇਪੀ ਦੀ, ਇਹ ਕਹਿ ਰਹੇ ਹੋ?
ਨਹੀਂ ਸਰ, ਬਿਲਕੁਲ ਜੀ, ਸਰਕਾਰ ਕਹਿੰਦੀ ਆ ਇਕੱਠੇ ਕਰੋ ਬਿੱਲ ਕਿ ਕਲੀਅਰ ਕਰਨਾ ਸਾਰਾ ਕੁਝ।
ਬਹਿਲ ਸਾਹਿਬ, ਜਵਾਬ ਲੈਣੇ ਆ, ਜਵਾਬ ਲੈਣੇ ਆ, ਪਰ ਪੁਨੀਤਿੰਦਰ ਜੀ ਨੂੰ ਇੱਕ ਵਾਰੀ ਜੋੜਨਾ।
ਜਾਣੀ ਕਿ ਪੰਜਾਬ ਸਰਕਾਰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਨੂੰ ਬਿਜਲੀ ਜਿਹੜੀ ਹੈ ਕੇਂਦਰ ਨਾਲੋਂ ਵੀ ਜ਼ਿਆਦਾ ਉਤਾਵਲੀ ਹੋਈ ਪਈ ਹੈ।
ਸਰ, ਮੈਂ ਇੱਕ ਵਾਰੀ ਜਵਾਬ ਲਵਾਂਗਾ, ਪੁਨੀਤਿੰਦਰ ਜੀ ਨੂੰ ਜੋੜਨਾ, ਕਿਉਂਕਿ ਪੁਨੀਤਿੰਦਰ ਜੀ ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਨੇ। ਪੁਨੀਤਿੰਦਰ ਜੀ, ਕਿਵੇਂ ਤੁਸੀਂ ਦੇਖਦੇ ਹੋ, ਕਿਉਂਕਿ ਬੀਜੇਪੀ ਕਹਿ ਰਹੀ ਹੈ ਅਸੀਂ ਵਿਕਾਸ ਲਈ ਕੰਮ ਕਰ ਰਹੇ ਹਾਂ, ਆਮ ਆਦਮੀ ਪਾਰਟੀ ਕਹਿ ਰਹੀ ਹੈ ਬੀਜੇਪੀ ਵਿਨਾਸ਼ ਲਈ ਕੰਮ ਕਰ ਰਹੀ ਹੈ, ਲੋਕ ਕਿਸਾਨ ਪੰਜਾਬੀਆਂ ਦੇ ਬਿਲਕੁਲ ਭਲਾ ਨਹੀਂ ਚਾਹੁੰਦੀ, ਕਾਂਗਰਸ ਕਹਿ ਰਹੀ ਹੈ ਦੋਨੋਂ ਹੀ ਇੱਕ ਰਲੇ ਮਿਲੇ ਨੇ। ਪੁਨੀਤਿੰਦਰ ਜੀ, ਤੁਹਾਡੀ ਆਡੀਓ ਦੇ ਚ ਅਨਮਿਊਟ ਸੀਗਾ, ਅਨਮਿਊਟ ਕਰ ਲਿਆ ਤੁਸੀਂ, ਹੁਣ ਆ ਰਹੀ ਹੈ ਆਵਾਜ਼, ਹੁਣ ਆਵਾਜ਼ ਆ ਰਹੀ।
ਸਰ, ਮੇਰੀ ਆਵਾਜ਼ ਆ ਰਹੀ ਹੈ ਜੀ? ਆਵਾਜ਼ ਆ ਰਹੀ ਹੈ? ਓਕੇ ਸਰ। ਸਰ, ਮੈਂ ਕਿਹਾ ਜੀ, before starting anything we have to reach the roots. Problem ਕੀ ਆ? ਹੁਣ ਅੱਜ ਸੀਡ ਬਿਲਸ ਦਾ ਜਿਹੜੀਆਂ ਕਾਪੀਆਂ ਸਾੜੀਆਂ ਗਈਆਂ, ਉਹਦਾ ਡਿਸਪਿਊਟ ਸਾਰਾ ਇਹ ਆ ਕਿ ਜੋ ਮੋਦੀ ਸਰਕਾਰ ਜਾਂ ਸੈਂਟਰਲ ਗਵਰਨਮੈਂਟ ਦਾ ਸ਼ੁਰੂ ਤੋਂ ਜ਼ੋਰ ਲੱਗਾ ਨਾ ਜੀ ਹਰ ਚੀਜ਼ ਨੂੰ ਪ੍ਰਾਈਵੇਟਾਈਜ਼ ਕਰਨ ਦਾ। ਹੁਣ ਪਹਿਲਾਂ ਜਦੋਂ ਕੋਈ ਸੀਡ ਮਾਰਕੀਟ ਚ ਆਉਂਦਾ ਸੀ ਜਾਂ ਪੰਜਾਬ ਚੋਂ ਤੁਸੀਂ ਕਹਿ ਲਓ ਮਾਰਕਫੈਡ ਜਾਂ ਕੋਈ ਡਿਫਰੈਂਟ ਡਿਫਰੈਂਟ ਜਿਹੜੀਆਂ ਸਰਕਾਰੀ ਸਿਸਟਮ ਸੀਗਾ, ਉਹ ਸੀਡ ਸਾਡੇ ਤੱਕ ਪਹੁੰਚਦਾ ਸੀ ਮੋਸਟਲੀ। ਹੁਣ ਉਹਨਾਂ ਨੇ ਸੀਡ ਬਿੱਲ ਦੇ ਵਿੱਚ ਓਪਨ ਕਰਤੀ ਮਾਰਕੀਟ, ਕੋਈ ਵੀ ਬੰਦਾ ਆਏ, ਆਪਣੇ ਆਪ ਨੂੰ ਰਜਿਸਟਰ ਕਰਵਾਏ, ਇੱਕ ਕਮੇਟੀ ਬਣੂਗੀ ਉਹਦੇ ਕੋਲੇ ਸੈਂਟਰਲ ਲੈਵਲ ਤੇ ਵੀ, ਸਟੇਟ ਲੈਵਲ ਤੇ ਵੀ।
ਉਹਦੇ ਵਿੱਚ ਉਹ ਆਪਣਾ ਜਿਹੜਾ ਸੀਡ ਆ ਮਾਰਕੀਟ ਦੇ ਵਿੱਚ ਸੇਲ ਕਰ ਸਕਦਾ, ਉਹ ਮਾਰਕੀਟ ਦੇ ਵਿੱਚ ਆਪਣਾ ਜਿਹੜਾ ਪ੍ਰੋਡਕਟ ਆ ਓਪਨ ਸੇਲ ਕਰ ਸਕਦਾ। ਹੁਣ ਗੱਲ ਇਹ ਆਉਣੀ ਜੀ, ਨਾ ਤਾਂ ਅਸੀਂ ਵੀ ਡਾਇਰੈਕਟਲੀ ਕਿਸਾਨੀ ਨਾਲ ਜੁੜੇ ਹੋਏ ਆ, ਨਾ ਤਾਂ ਸਾਡੇ ਕਿਸਾਨ ਭਰਾ ਇੰਨੇ ਪੜ੍ਹੇ ਲਿਖੇ ਨੇ। ਉਹ ਕਹਿੰਦੇ ਤਾਂ ਹੈ ਜੇ ਤੁਸੀਂ ਐਕਟ ਪੜ੍ਹੋ ਕਿ ਉਹਦੇ ਉੱਤੇ ਜੀ ਆਪਾਂ ਜਿਹੜਾ QR code ਲਾਵਾਂਗੇ, ਉਹ ਸਕੈਨ ਕਰਕੇ ਪਤਾ ਲੱਗ ਜੂਗਾ ਕਿ ਕੰਪਨੀ ਕਿੱਥੇ ਆ, ਕੀ ਆ। ਸਰ, ਸਾਡੇ ਦੇਸ਼ ਦੇ ਵਿੱਚ we are a developing nation, ਅੱਜ ਇੰਨੇ ਇੰਨੇ ਫਰਾਡ ਹੁੰਦੇ ਨੇ ਇਸ ਚੀਜ਼ ਦੇ ਨਾਮ ਤੇ। ਕੱਲ ਨੂੰ ਕਿਹੜੀ ਕੰਪਨੀ, ਕੋਈ ਮੇਰੇ ਵਰਗਾ ਸੁੱਤਾ ਉੱਠ ਕੇ ਆਪਣੀ ਰਜਿਸਟਰ ਕਰਾਊਗਾ, ਉਹ ਚੋਂ ਆਣ ਕੇ ਗਾਂਹ ਆਪਣਾ ਕੋਈ ਚੇਲਾ ਸ਼ੋਅ ਕਰਕੇ ਫਰਾਡ ਫਰੂਡ ਕਰਕੇ ਉਹ ਨਿਕਲ ਜਾਊਗਾ। ਅਸੀਂ ਕਿਸਾਨ ਕਿੱਥੇ ਜਾਵਾਂਗੇ ਜੀ? ਹਰ ਵੇਲੇ ਗਵਰਨਮੈਂਟ ਦਾ ਇਹੀ ਜ਼ੋਰ ਕਿਉਂ ਲੱਗਾ ਆ ਕਿ ਆਪਣੇ ਗਲੋਂ ਸਾਰਾ ਕੁਝ ਲਾਹ ਕੇ ਮੈਂ ਪ੍ਰਾਈਵੇਟ ਸੈਕਟਰ 'ਚ ਸਿੱਟੀ ਜਾਵਾਂ? ਇੱਕ ਗੱਲ ਤਾਂ ਇਹ। ਹੁਣ ਦੂਸਰੀ ਗੱਲ ਤੁਸੀਂ ਕਰ ਰਹੇ ਹੋ ਮਨਰੇਗਾ ਵਾਲੀ। ਹੁਣ ਗੱਲ ਇਹ ਆ ਸਰ, ਆਪਾਂ ਮਨਰੇਗਾ ਨੂੰ ਵੀ ਬਹੁਤ ਵਾਰ ਡਿਸਕਸ ਕਰ ਚੁੱਕੇ ਆ। ਅੱਜ ਗੱਲ ਇੱਥੇ ਇਹ ਆ ਗਈ ਕਿ ਇਸ਼ੂ ਕੀ ਆ। ਮਨਰੇਗਾ ਦੇ ਵਿੱਚ 40% ਗਵਰਨਮੈਂਟ ਸਟੇਟ ਤੇ ਸਿੱਟ ਰਹੀ ਸੈਂਟਰਲ ਗਵਰਨਮੈਂਟ, ਸਭ ਨੂੰ ਪਤਾ। ਉਹਦੇ ਤੋਂ ਵੱਧ ਕੇ ਇੱਕ ਇਸ਼ੂ ਕੋਈ ਨਹੀਂ ਫੋਕਸ ਕਰਦਾ। ਜੇ ਅਕਾਲੀ ਦਲ ਤੋਂ ਸਿਵਾਏ ਉਸ ਪਾਰਟੀ ਤੇ ਕੋਈ ਨਹੀਂ, ਉਸ ਇਸ਼ੂ ਤੇ ਕੋਈ ਨਹੀਂ ਬੋਲਦਾ। ਉਹਦਾ ਕਾਰਨ ਇਹ ਆ, ਇਹ ਹੈਗੀਆਂ ਸਾਰੀਆਂ ਸੈਂਟਰਲਾਈਜ਼ਡ ਪੋਲੀਟੀਕਲ ਪਾਰਟੀਆਂ। ਅੱਜ ਕਾਂਗਰਸ ਬਾਹਰ ਬੈਠੀ ਆ ਨਾ ਜੀ, ਇਨਡਾਇਰੈਕਟਲੀ ਕਾਂਗਰਸ ਵੀ ਇਸ ਚੀਜ਼ ਤੋਂ ਖੁਸ਼ ਹੀ ਆ। ਜਿੱਦਣ ਜੇ ਅੱਜ ਦੇਸ਼ ਦੀ ਹੋਵੇ ਆਪੋਜੀਸ਼ਨ,
ਸਰ, ਉਹ ਤਾਂ ਵਿਰੋਧ ਕਰ ਰਹੇ ਹੈ, ਖੁੱਲ ਕੇ ਵਿਰੋਧ ਕਰ ਰਹੀ ਹੈ ਕਾਂਗਰਸ ਪਾਰਟੀ।
ਉਹ ਸਰ ਮੇਰੀ ਗੱਲ ਤਾਂ ਪੂਰੀ ਸੁਣੋ, ਦੇਸ਼ ਦੀ ਆਪੋਜੀਸ਼ਨ ਆ ਉਹ, ਕੱਲੇ ਪੰਜਾਬ 'ਚ ਦਿਖਾਵਾ ਕਰਨ ਨੂੰ ਇੱਕ ਟੈਂਪੂ ਟਰੈਵਲਰ ਜਿਹਾ ਭਰ ਕੇ ਕਿਉਂ ਘੁੰਮੀ ਜਾਂਦੇ? ਇਹ ਵਿੱਢਣ ਦੇਸ਼ ਲੈਵਲ ਤੇ ਪ੍ਰੋਟੈਸਟ ਕਿਉਂ ਨਹੀਂ ਦਿੱਲੀ 'ਚ ਕੁਝ ਕਰ
ਸਰ, ਬਹੁਤ ਗਲਤ ਗੱਲ ਹੈ ਪ੍ਰੀਤਿੰਦਰ ਜੀ ਤੁਹਾਡੀ। ਪੂਰੇ
ਨਹੀਂ
ਰਹੇ?
ਦੇਸ਼ ਦੇ ਵਿੱਚ ਦੇਸ਼ ਵਿਆਪੀ
ਵਕੀਲ, ਨਹੀਂ,
ਕਿਉਂ ਨਹੀਂ ਬਾਕੀ ਬਾਕੀ ਖੂੰਜੇ 'ਚ ਕਰ ਰਹੇ?
ਅੰਦੋਲਨ ਚੱਲ ਰਿਹਾ ਹੈ, ਮਨਰੇਗਾ ਬਚਾਓ ਪੂਰੇ
ਵਕੀਲ ਸਾਹਿਬ, ਵਕੀਲ ਸਾਹਿਬ, ਇਹਦੇ 'ਚ
ਸੁਣੋ, ਮੈਂ
ਦੇਸ਼ ਦੇ ਵਿੱਚ ਚੱਲ ਰਿਹਾ ਹੈ।
ਮੈਂ ਇਸ ਕਰਕੇ ਡਿਫਰ
ਤੁਹਾਡੀ ਗੱਲ ਤੇ
ਤੁਸੀਂ
ਕਰਦਾ
ਮੈਂ ਆ
ਪੰਜਾਬ ਦੀ ਗੱਲ ਕਰੋ, ਪੰਜਾਬ 'ਚ
ਸਰ।
ਰਿਹਾ, ਤੁਸੀਂ ਇਹੀ ਕਹਿਣਾ ਚਾਹੁੰਦੇ ਆ ਨਾ ਵੀ ਪੂਰੇ ਦੇਸ਼ 'ਚ ਚੱਲ ਰਹੇ ਨੇ, ਮੈਂ ਉਸ ਗੱਲ ਤੇ ਆ ਰਿਹਾ।
ਵੀ ਅਸੀਂ ਉਹ ਚਲਾ ਰਹੇ। ਜੇ ਪੰਜਾਬ ਦੇ ਲੋਕ ਮਨਰੇਗਾ ਦੀ ਸਕੀਮ ਨਾਲ ਪ੍ਰਭਾਵਿਤ ਹੋ ਰਹੇ ਤਾਂ ਹੋ ਰਹੇ ਨੇ, ਕਿਸ ਤਰੀਕੇ ਨਾਲ ਨਹੀਂ ਹੋ ਰਹੇ?
ਸੈਂਟਰਲ ਗਵਰਨਮੈਂਟ ਜਿਹੜੀ ਮਰਜ਼ੀ ਹੋਵੇ, ਇਹਨਾਂ ਦਾ ਹਮੇਸ਼ਾ ਇਹੀ ਬਾਈ ਹੁੱਕ ਐਂਡ ਕਰੁੱਕ ਜ਼ੋਰ ਰਿਹਾ ਕਿ ਆਪਣੀਆਂ ਜੜ੍ਹਾਂ ਕਿਸ ਤਰ੍ਹਾਂ ਬੀਜੋ।
ਤੁਸੀਂ ਦੱਸੋ ਕਿ ਛੱਪੜ ਦੀ ਸਫਾਈ 5 ਸਾਲ 'ਚ ਸਹੀ ਹੈ? ਜਿਹੜੀ ਵਿੱਚ ਬੂਟੀ ਉਗਣੀ ਨਹੀਂ, ਉਹ ਹਰ ਸਾਲ ਕਿਹਨੇ ਸਾਫ਼ ਕਰਨੀ ਹੈ?
ਅੱਜ ਇੱਥੇ ਇਸ਼ੂ ਇਹ ਆਉਣਾ ਜੀ, ਮਨਰੇਗਾ ਜਿੱਦਣ ਫੁੱਲ ਫਲੈਜ ਜਿਹੜਾ ਹੁਣੇ ਜੀ ਰਾਮ ਜੀ ਲੈ ਕੇ ਆ ਰਹੇ ਆ, ਜਿੱਦਣ ਉਹ ਫੁੱਲ
ਤੁਸੀਂ ਦੱਸੋ ਕਿ ਅੱਜ ਜਿਹੜੇ ਬੂਟੇ ਲਵਾ ਰਹੀ ਹੈ ਸਰਕਾਰ, ਤੁਹਾਡੀ ਸਰਕਾਰ ਵੀ, ਸਾਡੀ ਵੀ ਜਾਂ ਹੁਣ ਵੀ, ਉਹਦੀ ਦੇਖਭਾਲ ਲਈ ਕੌਣ ਕਰੇਗਾ? ਦੇਖਭਾਲ ਉਹਦੀ
ਠੀਕ ਸਰ, ਇੱਕ ਮਿੰਟ ਜਸਵਿੰਦਰ ਜੀ,
ਫਲੈਜ ਲਾਗੂ ਹੋ ਗਿਆ।
ਪਿੰਡਾਂ ਦੇ ਵਿੱਚ ਕਿਹੜਾ ਟੈਕਸ ਇਕੱਠਾ ਕੀਤਾ ਜਾਂਦਾ ਹੈ?
ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ ਜਸਪ੍ਰੀਤ ਜੀ, ਇੱਕ ਮਿੰਟ, ਬਸ ਇੱਕ ਮਿੰਟ ਜਵਾਬ।
ਕਮਾਲ ਦੀ ਗੱਲ ਹੈ
ਮੇਰੀ ਗੱਲ ਮੁੱਕ ਲੈਣ ਦਿਓ ਨਰਵਾਲ ਸਾਹਿਬ, ਮੈਂ ਮੰਨ ਗਿਆ, ਮੈਂ ਨਹੀਂ ਕਹਿਣਾ ਤੁਸੀਂ, ਮੈਂ ਨਹੀਂ ਕਹਿਣਾ, ਮੈਂ ਇੱਕ ਮਿੰਟ, ਇੱਕ ਮਿੰਟ ਸਰ।
ਜਸਪ੍ਰੀਤ ਜੀ, ਜਸਪ੍ਰੀਤ ਜੀ, ਤੁਹਾਨੂੰ ਪੂਰਾ ਟਾਈਮ ਦਵਾਂਗਾ। ਜੀ, ਪੁਨੀਤ ਜੀ, 10 30 ਸੈਕਿੰਡ, 30 ਸੈਕਿੰਡ।
ਹਾਂ ਨਰਵਾਲ ਸਾਹਿਬ, ਮੈਂ ਨਹੀਂ ਕਹਿਣਾ ਵੀ ਤੁਸੀਂ ਪੂਰੇ ਦੇਸ਼ 'ਚ ਨਹੀਂ ਕਰ ਰਹੇ, ਬਟ ਮੈਂ ਇਹ ਕਹਿ ਰਿਹਾ ਜਿਸ ਲੈਵਲ ਤੇ ਟੈਂਪੂ ਟਰੈਵਲਰ ਜਿਹਾ ਭਰ ਕੇ ਤੁਹਾਡੀ ਸਾਰੀ ਲੀਡਰਸ਼ਿਪ ਇੱਥੇ ਘੁੰਮ ਰਹੀ ਆ, ਉਸ ਲੈਵਲ ਤੇ ਬਾਕੀ ਸਟੇਟਾਂ ਦੇ ਵਿੱਚ ਤੁਸੀਂ ਜ਼ੋਰ ਨਹੀਂ ਲਾਇਆ। ਹਾਂ, ਪੰਜਾਬ ਵਾਲੇ ਪੰਜਾਬ 'ਚ ਦਿਖਾਵਾ ਵੱਧ ਕਰ ਰਹੇ ਨੇ ਇਸ ਚੀਜ਼ ਦਾ।
ਸਰ। ਬਾਕੀ ਪੁਨੀਤ ਜੀ, ਬਾਕੀ ਸਟੇਟਾਂ ਜ਼ੋਰ ਲੱਗਦਾ ਪਿਆ ਹੈ।
ਹੁਣ ਇਸ਼ੂ ਇਹ ਆਉਣਾ ਰਿਪੋਰਟਰ ਸਾਹਿਬ, ਜਿੱਦਣ ਇਹ ਲਾਗੂ ਹੋ ਗਿਆ ਬਿੱਲ, ਅੱਜ ਜਿਹੜੇ ਬੀਜੇਪੀ ਵਾਲੇ ਚੰਨੀ ਸਾਹਿਬ ਬੈਠੇ ਨੇ, ਇਹਨਾਂ ਨੇ ਪਿੰਡਾਂ ਦੇ ਵਿੱਚ ਸਾਡੇ ਪੰਜਾਬੀ ਭਰਾਵਾਂ ਦਾ ਹੱਕ ਖੋਹ ਕੇ ਪ੍ਰਵਾਸੀ ਮਜ਼ਦੂਰਾਂ ਨੂੰ, ਜਿਹੜੇ ਬੀਜੇਪੀ ਨੂੰ ਫੁੱਲ ਨੂੰ ਵੋਟਾਂ ਪਾਉਣਗੇ, ਪ੍ਰਾਇਓਰਟਾਈਜ਼ ਤੇ ਉਹਨਾਂ ਨੂੰ ਕੰਮ ਦਿੱਤੇ ਜਾਣਗੇ।
ਇਹ ਜਿਹੜਾ ਮਨਰੇਗਾ ਬਚਾਓ ਜਿਹੜਾ ਸੰਗਰਾਮ ਹੈ, ਪੂਰੇ ਆਲ ਓਵਰ ਇੰਡੀਆ ਚੱਲਣ ਡਿਆ ਹੈ, ਸਾਰੀਆਂ ਸਟੇਟਾਂ 'ਚ ਚੱਲਦਾ।
ਤੇ ਮੈਂ ਇੱਕ ਗੱਲ ਹੋਰ ਤੁਹਾਡੇ ਜਰੀਏ ਕਹਿ ਦਿੰਦਾ ਕਿਸਾਨ ਭਰਾਵਾਂ ਨੂੰ ਵੀ ਤੁਸੀਂ ਉਹ ਪਹਿਲੇ ਇਨਸਾਨ ਆ, ਉਹ ਪਹਿਲੇ ਆਰਗੇਨਾਈਜੇਸ਼ਨ ਆ ਜਿਨੀ 10 ਸਾਲਾਂ ਦੇ ਵਿੱਚ ਜੇ ਪਹਿਲੀ ਵਾਰੀ ਸੈਂਟਰਲ ਗਵਰਨਮੈਂਟ ਦੀ ਧੌਣ ਚੋਂ ਕੀਲਾ ਕੱਢਿਆ ਸੀ, ਉਹ ਅਸੀਂ ਕੱਢਿਆ ਸੀ ਕਿਸਾਨ ਭਰਾਵਾਂ ਨੇ। ਹੁਣ ਵੀ ਪਿੱਛੇ ਨਾ ਹਟਿਓ, ਨਿਧੜਕ ਹੋ ਕੇ ਵਿਰੋਧ ਕਰੋ ਇਹਨਾਂ ਚੀਜ਼ਾਂ ਦਾ, ਅਸੀਂ ਤੁਹਾਡੇ ਨਾਲ ਆ।
ਠੀਕ ਹੈ ਸਰ, ਮੈਂ ਬਹਿਲ ਸਾਹਿਬ ਕੋਲ ਚੱਲਦਾ,
ਬੀਜੇਪੀ ਨੂੰ ਇਹ ਚੀਜ਼ ਭੁੱਲ ਜਾਣੀ ਚਾਹੀਦੀ ਵੀ ਪੰਜਾਬੀਆਂ ਨੂੰ ਇਹ ਆਪਣੇ ਥੱਲੇ ਲਾ ਲੈਣਗੇ, ਪੰਜਾਬੀ ਬੀਜੇਪੀ ਦੇ ਥੱਲੇ ਨਹੀਂ ਲੱਗੂਗਾ।
ਬਹਿਲ ਸਾਹਿਬ ਕੋਲ ਚੱਲਦਾ ਫਿਰ ਚੰਨੀ। ਬਹਿਲ ਸਾਹਿਬ,
ਹਿੱਕ ਠੋਕ ਕੇ ਜਵਾਬ ਦੇਵਾਂਗੇ ਇਹਨਾਂ ਨੂੰ।
ਬਹਿਲ ਸਾਹਿਬ, ਆਰੋਪ ਤਾਂ ਲੱਗੇ ਤੁਹਾਡੇ ਤੇ, ਰਲ ਮਿਲ ਕੇ ਸਰਕਾਰ ਚਲਾਉਂਦੇ, ਬੀਜੇਪੀ ਨਾਲ ਰਲ ਮਿਲ ਕੇ ਚਲਾ ਰਹੇ ਹੋ ਤੁਸੀਂ, ਇਹ ਸਾਰੇ ਬਿੱਲਾਂ ਦਾ, ਸਾਰੇ ਕਾਨੂੰਨਾਂ ਦਾ ਵਿਰੋਧ ਕਰੋਗੇ?
ਸਰ, ਅਸੀਂ ਜਦੋਂ ਸੈਸ਼ਨ ਬੁਲਾਇਆ ਸੀਗਾ, ਅਸੀਂ ਵਿਦਰੋਹ ਪ੍ਰਸਤਾਵ ਪਾਸ ਕੀਤਾ ਸੀ ਸੈਸ਼ਨ ਦੇ ਵਿੱਚ। ਉਹ ਸਾਡਾ ਮਤਲਬ ਸੀ ਕਿ ਇਸ ਬਿੱਲ ਨੂੰ ਲਾਗੂ ਨਹੀਂ ਕੀਤਾ ਜਾਏ ਪੰਜਾਬ ਦੇ ਵਿੱਚ। ਅਸੀਂ ਤਾਂ ਕਿਸਾਨਾਂ ਦੇ ਨਾਲ ਹੈ, ਅਸੀਂ ਜ਼ਿਮੀਂਦਾਰਾਂ ਦੇ ਨਾਲ ਹੈ, ਅਸੀਂ ਇਸ ਬਿੱਲਾਂ ਦਾ ਹਮੇਸ਼ਾ ਵਿਦਰੋਹ ਕਰਦੇ ਆਏ ਹਾਂ। ਇਹ ਤੇ ਨਵੀਂ ਗੱਲ ਕਰਤੀ ਇਹਨਾਂ ਨੇ, ਕਿਉਂਕਿ ਇਹ ਤੇ ਆਪਸ ਮਿਲੇ ਹੋਏ ਬੀਜੇਪੀ ਨਾਲ, ਝੂਠ ਬੋਲਦੇ ਨੇ। ਬਖਸ਼ੀ ਜੀ, ਅਸੀਂ ਤਕਰੀਬਨ 8000 ਤੋਂ ਵੱਧ ਕਰੋੜ ਅਸੀਂ ਇਨਫਰਾਸਟ੍ਰਕਚਰ ਖੇਤੀਬਾੜੀ ਵਾਸਤੇ ਕੀਤਾ ਸੀ।
ਨਰਵਾਲ ਸਾਹਿਬ, ਆ ਰਿਹਾ ਮੈਂ।
ਪ੍ਰੋਸੈਸਿੰਗ ਯੂਨਿਟ
ਜਬੈਲ ਸਾਹਿਬ, ਬੋਲੋ ਬੋਲੋ, ਪੂਰੀ ਗੱਲ ਕਰੋ।
ਹਾਂ ਪਲੀਜ਼। ਪ੍ਰੋਸੈਸਿੰਗ ਯੂਨਿਟ ਲਗਾਏ, ਕੋਲਡ ਸਟੋਰੇਜ ਲਗਾਏ, ਐਗਰੀ ਟੈਂਕ ਲਗਾਏ, ਬਾਇਓਗੈਸ ਪਲਾਂਟ ਲਗਾਏ। ਪੰਜਾਬ ਭਰ ਵਿੱਚ 250 ਕਰੋੜ, 250 ਕਰੋੜ ਦੇ ਖਾਦ ਪ੍ਰੋਸੈਸਿੰਗ ਪ੍ਰੋਜੈਕਟ ਲਗਾਏ ਅਸੀਂ ਪੰਜਾਬ ਦੇ ਵਿੱਚ ਕਿਸਾਨਾਂ
ਆਨਾ ਚੰਨੀ ਸਾਹਿਬ।
ਉਹ ਜਿਹੜੀਆਂ ਕਿਸਾਨਾਂ ਦੀਆਂ ਟਰਾਲੀਆਂ ਚੱਕੀਆਂ, ਉਹ ਵੀ ਦੱਸ ਦਿਓ ਜੀ।
ਵਾਸਤੇ। ਸਾਡੀ ਸਰਕਾਰ ਕਿਸਾਨਾਂ ਨਾਲ ਖੜੀ ਹੈ। ਉਹ ਤੇ ਲੈ ਗਏ ਅਕਾਲੀ ਦਲ, ਉਹ ਤੇ ਅਕਾਲੀ ਦਲ ਲੈ ਗਏ।
ਲੈ ਉਹ ਬਸ ਕਰਿਆ
ਪੁੱਛੋ ਜਾ ਕੇ ਬਰਨਾਲਾ
ਸਰ, ਸਰ, ਸਰ,
ਕਰੋ ਬਹਿਲ
ਕੌਣ ਲੈ ਕੇ ਚੱਕੇ।
ਬਹਿਸ ਚ ਨਹੀਂ ਸਰ।
ਸਾਹਿਬ, ਕਿਹੜੀਆਂ ਗੱਲਾਂ 'ਚ ਪਏ ਰਹਿੰਦੇ ਆ?
ਸਰ, ਪੁਨੀਤ ਜੀ, ਪੁਨੀਤ ਜੀ, ਪੁਨੀਤ ਜੀ, ਪੁਨੀਤ
ਕੰਗ ਸਾਹਿਬ,
ਕਿਹਨੂੰ ਨਹੀਂ ਪਤਾ
ਜੀ, ਗੱਲ ਰੱਖਣ ਦਿਓ
ਕੰਗ ਸਾਹਿਬ, ਗੱਲ ਤਾਂ ਪੂਰੀ
ਟਰਾਲੀ ਚੋਰ ਆ
ਸਰ।
ਹੋਣ ਦਿਓ, ਝੂਠ ਬੋਲੀ ਜਾਂਦੇ ਸਿਰਫ।
ਤੁਸੀਂ?
ਸਭ ਤੋਂ ਜ਼ਿਆਦਾ
ਕਿਹਨੂੰ ਨਹੀਂ ਪਤਾ ਤੁਸੀਂ ਟਰਾਲੀਆਂ ਚੋਰੀ ਕੀਤੀਆਂ ਜੀ?
ਆਨਾ ਚੰਨੀ ਸਾਹਿਬ, ਤੁਹਾਡੇ ਕੋਲ ਆਨਾ ਮੈਂ, ਲਾਸਟ ਟੇਕ ਤੁਹਾਡੇ ਤੋਂ ਹੀ ਲਵਾਂਗਾ।
ਆਮ ਆਦਮੀ ਪਾਰਟੀ ਨੇ ਕਿਸਾਨਾਂ ਵਾਸਤੇ ਕੰਮ ਕੀਤਾ। 24 ਘੰਟੇ ਅਸੀਂ ਪਾਣੀ ਦਿੱਤਾ, ਬਿਜਲੀ ਦਿੱਤਾ ਇਹਨਾਂ ਨੂੰ, ਨਹਿਰਾਂ ਇਹਨਾਂ ਤੱਕ ਪਹੁੰਚਾਈਆਂ, ਕਿਸਾਨਾਂ ਤੱਕ ਖਾਲਾਂ ਇਹਨਾਂ ਹੀ ਪੱਕੀਆਂ ਕੀਤੀਆਂ, ਜਿਹੜੀਆਂ 40 ਸਾਲਾਂ ਚ ਨਹੀਂ ਹੋਇਆ ਕੰਮ।
ਉਹ ਤੁਹਾਡੇ ਤੋਂ ਪਹਿਲਾਂ ਤਾਂ ਕਿਸਾਨ ਸੁੱਕੇ ਮਰਦੇ ਸੀ।
ਯਾਰ, ਝੂਠ ਤੇ ਝੂਠ ਬੋਲੀ ਜਾਂਦੇ ਨੇ ਅਕਾਲੀ ਦਲ ਤੋਂ ਬੀਜੇਪੀ। ਇਦਾਂ ਨਹੀਂ ਚੱਲੂਗਾ।
ਉਹ ਬਹਿਲ ਸਾਹਿਬ, ਬਸ ਕਰੋ।
ਇਹ ਸਾਰੇ ਏ ਔਰ ਬੀ ਟੀਮ ਹੈ ਬੀਜੇਪੀ ਦੀ। ਅਸੀਂ ਬੀਜੇਪੀ ਦਾ ਕੋਈ ਵੀ ਜਿਹੜਾ ਏਜੰਡਾ ਵਾ ਪੰਜਾਬ ਦੇ ਖਿਲਾਫ, ਉਹ ਨਹੀਂ ਚੱਲ ਦਾਂਗੇ।
ਤੁਸੀਂ ਆ।
ਠੀਕ ਹੈ ਨਰਵਾਲ ਸਾਹਿਬ, ਤੁਹਾਡੇ ਤੋਂ ਸਵਾਲ ਸਿੱਧਾ ਹੈ, ਕਿਉਂਕਿ ਦੇਖੋ ਪੁਨੀਤ ਜੀ ਨਾਰਾਜ਼ ਤੁਹਾਡੇ ਤੋਂ ਨਜ਼ਰ ਆ ਰਹੇ ਨੇ ਕਿ ਕਿਉਂਕਿ ਚੋਣ ਨੇ 2027 ਚ, ਇਸ ਕਰਕੇ ਤੁਸੀਂ ਜਿਹੜੀ ਟਾਟਾ ਸੂਮੋ ਜਾਂ ਵੱਡੀ ਟੈਂਪੋ ਟਰੈਵਲਰ ਹੈ ਉਹ ਭਰ ਲਿਆ ਹੈ ਤੇ ਪੰਜਾਬ 'ਚ ਤੁਸੀਂ ਭ੍ਰਮਣ ਕਰ ਰਹੇ ਹੋ, ਪਰ ਬਾਕੀ ਦੇਸ਼ ਦਾ ਤੁਹਾਨੂੰ ਖਿਆਲ ਨਹੀਂ ਹੈ ਤੇ ਨੈਸ਼ਨਲ ਲੈਵਲ ਤੇ ਵੀ ਤੁਸੀਂ ਮੁੱਦਾ ਉਨੀ ਰਫ਼ਤਾਰ ਨਾਲ ਨਹੀਂ ਚੱਕਿਆ। ਉਹਨਾਂ ਦਾ ਕੋਟ ਅਨਕੋਟ ਉਹਨਾਂ ਨੇ ਕਿਹਾ ਉਨੀ ਰਫ਼ਤਾਰ ਨਾਲ ਨਹੀਂ ਚੁੱਕਿਆ।
ਨਹੀਂ ਨਹੀਂ ਨਹੀਂ, ਮੈਂ ਸ਼ਾਇਦ ਤੁਸੀਂ ਨੈਸ਼ਨਲ ਮੀਡੀਆ ਨੂੰ ਵੀ ਫੋਲੋ ਨਾ ਕਰਦੇ ਹੋਣ, ਪਰ ਤੁਸੀਂ ਜਾ ਕੇ ਦੇਖੋ ਕਾਂਗਰਸ ਦੇ, ਨਹੀਂ ਤਾਂ ਜਿਹੜਾ ਕਾਂਗਰਸ ਦਾ ਪੇਜ ਹੈ ਉਹਦੇ ਉੱਤੇ ਜਾ ਕੇ ਦੇਖ ਲਓ, ਹਰ ਸਟੇਟ ਦੇ ਵਿੱਚ ਜਿਹੜਾ ਕਿ ਇਸੇ ਤਰੀਕੇ ਨਾਲ ਅਭਿਆਨ ਚੱਲ ਰਿਹਾ ਔਰ ਲੋਕ ਜਿਹੜੇ ਨੇ ਕਿ ਇਸ ਦੇ ਨਾਲ ਜੁੜ ਰਹੇ ਨੇ। ਜਿਹੜੀ ਇਹ ਗੱਲ ਕੀਤੀ ਹੈ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਨੇ ਕਿ ਅਸੀਂ ਜਿਹੜਾ ਪ੍ਰਸਤਾਵ ਰੱਖਿਆ ਜੀ ਕਿ ਉਹਨੂੰ ਪੰਜਾਬ 'ਚ ਲਾਗੂ ਨਾ ਕਰੋ, ਜੇ ਉਹਨੂੰ ਪੰਜਾਬ 'ਚ ਲਾਗੂ ਨਾ ਕਰੋ, ਮਨਰੇਗਾ ਬੰਦ ਕਰਤੀ, ਫਿਰ ਕੰਮ ਕਿੱਥੋਂ ਕਰਾਉਣੇ ਆ? ਗੱਲ ਤਾਂ ਇਹ ਹੈ ਕਿ ਮਨਰੇਗਾ ਨੂੰ ਚਾਲੂ ਰੱਖਣ ਨੂੰ ਦੇਸ਼ ਵਿਆਪੀ ਅੰਦੋਲਨ ਦੇ ਉੱਤੇ ਚੱਲਣਾ ਹੈ, ਔਰ ਜਿੱਥੇ ਦੇਸ਼ ਵਿਆਪੀ ਅੰਦੋਲਨ ਦੀ ਗੱਲ ਆਉਂਦੀ ਹੈ ਉੱਥੇ ਜਿਹੜੀ ਹੈ ਕਿ ਉੱਥੇ ਆਮ ਆਦਮੀ ਪਾਰਟੀ ਭਾਜਪਾ ਦੇ ਪੱਖ 'ਚ ਖੜਦੀ ਦੱਸਦੀ ਹੈ।
ਭਾਜੀ, ਅਸੀਂ ਕਾਨੂੰਨਾਂ ਦੇ ਖਿਲਾਫ ਗੱਲ ਕਰ ਰਹੇ ਹਾਂ, ਜਿਹੜੇ ਕਾਨੂੰਨ ਲੈ ਕੇ ਆਏ ਗਲਤ। ਅਸੀਂ ਮਨਰੇਗਾ ਐਕਸੈਪਟ ਕਰਦੇ ਹਾਂ, ਜੀ ਰਾਮ ਜੀ ਐਕਸੈਪਟ ਨਹੀਂ ਕਰ ਰਹੇ। ਗੱਲ ਨੂੰ ਸੁਣੋ ਨਾ ਪਹਿਲਾਂ ਕਾਂਗਰਸ ਪਾਰਟੀ ਵਾਲਿਓ, ਗੱਲ ਤਾਂ ਸੁਣੋ ਪਹਿਲਾਂ ਕੀ ਕਹਿ ਰਹੇ ਆ।
ਆ ਬਿਜਲੀ ਬਿੱਲ ਦੇ ਉੱਤੇ ਭਾਜਪਾ ਦੇ ਨਾਲ ਕਰਦੀ ਦੱਸਦੀ ਹੈ। ਸਮਾਰਟ ਮੀਟਰ ਲਵਾਓ, ਕਹਿੰਦੇ ਸਮਾਰਟ ਮੀਟਰ ਲਾਓ, ਅਸੀਂ 20% ਤੁਹਾਨੂੰ ਛੋਟ ਦੇਵਾਂਗੇ। ਜਾਣੀ ਕਿ ਜਿੱਥੇ ਨਾ ਜਿੱਥੇ ਇਹ ਸੋਚ ਰਹੇ ਆ, ਅੱਜ ਬਿਜਲੀ ਮਹਿਕਮਾ ਘਾਟੇ ਦੇ ਵਿੱਚ, ਘਾਟੇ 'ਚ ਪਾ ਪਾ ਕੇ ਜਿਹੜਾ ਕਿ ਇਸ ਬੱਤੀ ਨੂੰ ਪ੍ਰਾਈਵੇਟ ਕਰਤਾ ਜਾਵੇ, ਜਿਨ੍ਹਾਂ ਨਾਲ ਕਿਸਾਨਾਂ ਨੂੰ ਵੀ ਦੋਹਰੀ ਮਾਰ ਲੱਗੇ, ਜਿਹੜੇ ਲੋਕ ਜਿਹੜੇ ਨੇ ਪਿੰਡਾਂ 'ਚ ਉਹਨਾਂ ਨੂੰ ਵੀ ਦੋਹਰੀ ਮਾਰ ਲੱਗੇ, ਸ਼ਹਿਰ ਦੇ ਲੋਕ ਆ ਉਹਨਾਂ ਨੂੰ ਵੀ ਦੋਹਰੀ ਮਾਰ ਲੱਗੇ। ਆਮ ਆਦਮੀ ਪਾਰਟੀ ਇਹ ਚੀਜ਼ ਚਾਹੁੰਦੀ ਹੈ ਕਿ ਅਸੀਂ ਜਾਂਦੇ ਜਾਂਦੇ ਜਿਹੜਾ ਹੈ ਕਿ ਐਦਾਂ ਦਾ ਪੰਜਾਬ ਦੇ ਲੋਕਾਂ ਦੇ ਗਲ ਬਿਜਲੀ ਵਾਲਾ ਸੱਪ ਪਾ ਕੇ ਜਾਈਏ ਕਿ ਆਉਣ ਵਾਲੀਆਂ ਸਰਕਾਰਾਂ ਉਹਨੂੰ ਕੱਢਦੀਆਂ ਰਹਿਣ। ਅੱਜ ਦੀ ਡੇਟ 'ਚ ਇਹ ਤਾਂ ਕਹਿੰਦੇ ਸੀ ਅਸੀਂ ਬਿਜਲੀ ਸਰਪਲਸ ਕਰਤੀ, ਇਹ ਤਾਂ ਕਹਿੰਦੇ ਸੀਗੇ ਕਿ ਅਸੀਂ ਫਲਾਨਾ ਪਲਾਂਟ ਖਰੀਦ ਲਿਆ, ਅਸੀਂ ਫਲਾਨਾ ਕੋਲਾ ਲੈ ਆਂਦਾ, ਤਾਂ ਅੱਜ ਕੀ ਹੋ ਗਿਆ ਫੇਰ? ਅੱਜ ਤੁਸੀਂ ਕਿਉਂ ਪਿੰਡਾਂ ਦੀਆਂ ਜਿਹੜੀਆਂ ਮੋਟਰਾਂ ਜਿਹੜੀਆਂ ਜਿਹਨਾਂ ਪੂਰੇ ਪਿੰਡ ਨੂੰ ਪਾਣੀ ਮਿਲਦਾ ਕਿ ਉਹਦਾ ਬਿੱਲ ਵਸੂਲਣ ਨੂੰ ਤੁਰ ਪਏ ਹੋ ਪਿੰਡਾਂ ਦੇ ਵਿੱਚ?
ਚੰਨੀ ਸਾਹਿਬ, ਚੰਨੀ ਸਾਹਿਬ, ਤੁਸੀਂ ਕਹਿ ਰਹੇ ਹੋ, ਚੰਨੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸਭ ਕੁਝ ਠੀਕ ਹੈ, ਕੇਂਦਰ ਸਰਕਾਰ ਜਿਹੜੇ ਬਿੱਲ ਬਣਾਉਂਦੀ ਹੈ ਉਹ ਕਿਸਾਨਾਂ ਦੇ, ਜਨਤਾ ਦੇ ਹਿੱਤ ਦੇ ਨੇ।
ਇਹ ਦੱਸੋ।
ਜੇ ਇੰਨੇ ਹੀ ਹਿੱਤ ਦੇ ਨੇ ਤੇ 2021 ਤੋਂ ਲੈ ਕੇ ਹੁਣ, 20 ਤੋਂ ਲੈ ਕੇ ਹੁਣ ਤੱਕ ਤੁਸੀਂ ਸਮਝਾ ਪਾਉਣ 'ਚ ਕਿਉਂ ਨਾਕਾਮਯਾਬ ਹੋ ਰਹੇ ਹੋ?
10 ਸਾਲਾਂ ਦੀ ਆਮਦਨ, ਮੇਰੀ ਗੱਲ ਸੁਣੋ, 12 ਸਾਲ ਹੋ ਗਏ, ਕਿਸਾਨਾਂ ਦੀ ਆਮਦਨ ਡਬਲ ਹੋ ਗਈ, ਕਿਸਾਨਾਂ ਦੀ ਆਮਦਨ ਡਬਲ ਹੋ ਗਈ।
ਕਿੱਥੇ ਕਮੀ ਰਹਿ ਰਹੀ ਹੈ? ਸਰ ਮੈਂ ਤਾਂ ਸਰ ਨਰਵਾਲ ਸਾਹਿਬ, ਮੈਂ ਖੁਦ ਹੀ ਡਾਇਰੈਕਟ ਸਵਾਲ ਪੁੱਛਿਆ ਸਰ। ਚੰਨੀ ਸਾਹਿਬ ਦੱਸਿਓ, ਫਿਰ ਮੈਨੂੰ ਪੁਨੀਤ ਜੀ ਕੋਲ ਚੱਲਣਾ ਹੈ।
ਹਾਂ ਦੇਖੋ, ਗੱਲ ਇਹ ਹੈ, ਸੁੱਤੇ ਬੰਦੇ ਨੂੰ ਆਪਾਂ ਜਗਾ ਸਕਦੇ ਹਾਂ, ਜਿਹੜਾ ਮਚਲਾ ਹੋਇਆ ਹੋਵੇ ਉਹਨੂੰ ਕਿਵੇਂ ਕੋਈ ਜਗਾ ਸਕਦਾ? ਗੱਲ ਇਹ ਹੈ, ਹੁਣ ਇਹ ਕਹਿ ਰਹੇ ਸੀ ਸਾਰੇ ਜਣੇ 27 ਕਰੋੜ।
ਆਈ ਆਬਜੈਕਟ, ਆਈ ਆਬਜੈਕਟ। ਅੱਜ ਇਹ ਕਿਸਾਨਾਂ ਨੂੰ ਇੱਥੇ ਬੈਠ ਕੇ ਮਚਲਾ ਕਹਿ ਰਹੇ ਨੇ।
ਸਰ ਵਿਪਕਸ਼ ਦੀ ਗੱਲ ਨਹੀਂ ਹੋ ਰਹੀ ਸਰ।
ਸੁਣੋ ਯਾਰ, ਨਰਵਾਲ ਸਾਹਿਬ, ਕੋਈ ਤਰੀਕਾ ਕੋਈ ਇਹ ਤੁਹਾਡੀ ਗੱਲ
ਚੰਨੀ ਸਾਹਿਬ, ਵਿਪਕਸ਼ ਦੀ ਗੱਲ ਨਹੀਂ, ਕਿਸਾਨਾਂ ਨੂੰ ਕਹਿ ਰਹੇ ਹੋ ਤੁਸੀਂ।
ਇਹ ਦੇਖੋ, ਇਹਨਾਂ ਨੇ
ਸੁਣੀ ਹੈ?
ਸਰ
ਜਿੰਨਾ
ਕਿਸਾਨਾਂ ਨੂੰ ਇੱਥੇ ਬੈਠ ਕੇ
ਕਿਸਾਨਾਂ ਨੂੰ
ਮਰਜ਼ੀ ਝੂਠ ਬੋਲੀ ਜਾਓ,
ਮਚਲਾ ਕਿਹਾ ਤੁਹਾਡੇ
ਕਹਿ ਰਹੇ ਹੋ ਤੁਸੀਂ।
ਕਦੇ ਸੁਣਿਆ?
ਚੈਨਲ ਦੇ ਉੱਤੇ। ਅਸੀਂ ਇਸ ਚੀਜ਼ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਕਿ
ਐਡਾ ਤੁਸੀਂ ਝੂਠ ਬੋਲਿਆ, ਸਾਰਾ ਸੁਣਿਆ ਨਹੀਂ?
ਨਰਵਾਲ ਸਾਹਿਬ, ਨਰਵਾਲ ਸਾਹਿਬ, ਮੈਂ ਨਰਵਾਲ ਸਾਹਿਬ, ਨਰਵਾਲ ਸਾਹਿਬ ਟਾਈਮ ਦਿਓ।
ਅੱਜ ਭਾਜਪਾ ਹੱਲੇ ਵੀ ਜਿਹੜਾ ਕਿਸਾਨਾਂ ਨੂੰ ਇਹਨਾਂ ਦੀ ਨੀਂਦ ਨਹੀਂ ਖੁੱਲਦੀ ਪਈ, ਹੱਲੇ ਵੀ ਕਿਸਾਨਾਂ ਦੇ ਵਿਰੋਧ 'ਚ ਚੱਲ ਰਹੀ ਹੈ ਭਾਜਪਾ।
ਜੇ ਤੁਹਾਡਾ ਝੂਠ ਸੁਣਦਾ ਰਿਹਾ, ਉਹਦੀ ਸੱਚੀ ਗੱਲ ਵੀ ਸੁਣ ਲਓ।
ਚੰਨੀ ਸਾਹਿਬ, ਚੰਨੀ ਸਾਹਿਬ ਕਿੰਨੂੰ ਕਹਿ ਰਹੇ ਹੋ ਤੁਸੀਂ? ਕਿਉਂਕਿ ਵਿਪਕਸ਼ ਨੂੰ ਛੱਡ ਦਿਓ, ਕਿਸਾਨਾਂ ਨੂੰ ਕਹਿ ਰਹੇ ਹਾਂ ਅਸੀਂ ਤਾਂ ਕਿ ਕਿਸਾਨਾਂ ਨੂੰ ਕਿਉਂ ਨਹੀਂ ਸਮਝਾ ਪਾਏ ਤੁਸੀਂ?
ਨਾ ਨਾ, ਮੈਂ ਵਿਪਕਸ਼ ਦੀ ਗੱਲ ਕਰ ਰਿਹਾ, ਜਿਹੜਾ ਇੱਥੇ ਬੋਲ ਰਿਹਾ ਵਿਪਕਸ਼, ਉਹਦੀ ਗੱਲ ਕਰ ਰਿਹਾ ਮੈਂ। ਗੱਲ ਇਹ ਹੈ ਵੀ ਜਿਹੜੇ ਕਹਿੰਦੇ ਨੇ ਪਿੱਛੇ ਨਰੇਗਾ ਬਹੁਤ ਵਧੀਆ ਸੀਗਾ।
ਕੋਈ ਜਵਾਬ ਨਹੀਂ ਹੈ ਬੀਜੇਪੀ ਕੋਲ, ਕੋਈ ਜਵਾਬ ਨਹੀਂ ਹੈ ਬੀਜੇਪੀ ਕੋਲ। ਬਸ ਲੋਕਾਂ ਦੇ ਹੱਕ ਮਾਰਨੇ ਆਂਦੇ ਬੀਜੇਪੀ ਨੂੰ, ਬਸ ਇਹੀ ਆਂਦਾ ਵਾ।
ਉਹ ਯਾਰ ਕਮਾਲ ਹੈ, ਕੀ
ਕੋਈ
ਸਰ ਸਰ ਸਰ
ਤੁਸੀਂ
ਜਵਾਬ ਨਹੀਂ ਹੈ ਬੀਜੇਪੀ ਕੋਲ,
ਬਹਿਲ ਸਾਹਿਬ, ਬਹਿਲ ਸਾਹਿਬ, ਡਿਬੇਟ
ਨਾ
ਕੋਈ ਜਵਾਬ ਨਹੀਂ ਬੀਜੇਪੀ ਕੋਲ।
ਡਿਰੇਲ ਹੋ ਜਾਏਗੀ। ਬਹਿਲ ਸਾਹਿਬ, ਮੇਰੇ 30 ਸੈਕਿੰਡਸ ਨੇ ਮੇਰੇ ਕੋਲ, ਮੈਨੂੰ ਪੁਨੀਤ ਜੀ ਕੋਲ ਵੀ ਚੱਲਣਾ ਹੈ।
ਯਾਰ,
ਸਰ ਚੰਨੀ ਸਾਹਿਬ 30 ਸੈਕਿੰਡ ਚ ਬੋਲ ਗਲਤ ਕਰੋ।
ਤੁਸੀਂ ਇਹਨਾਂ ਨੂੰ ਸਵਾਲ ਨਹੀਂ ਕਾਹਦੇ ਵਾਸਤੇ ਬੁਲਾਉਂਦੇ ਹੋ ਜੀ? ਉਹ ਬੰਦਾ ਬੁਲਾਇਆ ਕਰੋ, ਤੁਹਾਡੀ ਗੱਲ ਵੀ ਸੁਣੇ।
ਸਰ ਸਰ ਚੰਨੀ ਸਾਹਿਬ 30 ਸੈਕਿੰਡ ਤੁਹਾਡੇ ਕੋਲ ਨੇ, ਜਵਾਬ ਦੇ ਦਿਓ ਸਰ, ਕਿਵੇਂ ਸਰਕਾਰ ਬੀਜੇਪੀ ਸਮਝਾ ਨਹੀਂ ਪਾ ਰਹੀ?
ਇੰਨੇ ਸਵਾਲ ਨੇ, ਮੈਂ ਤੁਹਾਨੂੰ ਜਵਾਬ ਦੇਖੋ ਪਹਿਲੀ ਗੱਲ ਤਾਂ ਇਹ ਦੋਨੇ ਆਪਸ ਵਿੱਚ ਰਲ ਕੇ ਇਲੈਕਸ਼ਨ ਲੜਦੇ ਨੇ ਤੇ ABD ਸਾਨੂੰ ਦੱਸੀ ਜਾਂਦੇ ਨੇ। ਉਹ ਵੀ ਲੜਦੇ, ਉਹ ਵੀ ਇਕੱਠੇ, ਦੋਵੇਂ ਇਕੱਠੇ ਨੇ, ਇਲੈਕਸ਼ਨ ਲੜਦੇ ਨੇ, ਇੰਡੀਆ ਬਲਾਕ ਦੇ ਮੈਂਬਰ ਨੇ ਦੋਨੇ ਇਹ। ਇਹਨਾਂ ਤੋਂ ਕੀ ਕੀ ਸੁਣੀਏ? ਚਿੱਟੇ ਦਿਨ ਝੂਠ ਬੋਲੀ ਜਾਂਦੇ ਨੇ। ਇਹਨਾਂ ਦਾ ਕੀ ਕਹਿਣਾ? ਹੁਣ ਆਇਓ ਨਰੇਗਾ ਵਾਲੀ ਗੱਲ ਜਿਹੜੀ ਕਹਿੰਦੇ 27 ਕਰੋੜ ਦੀ, ਸ਼ਰਮ ਹੋਣੀ ਚਾਹੀਦੀ ਹੈ ਗੱਲ ਕਹਿਣ ਲੱਗਿਆ। 33,000 ਕਰੋੜ ਰੁਪਈਆ ਸੀ ਸਾਰਾ 13 ਚ, 27 ਕਰੋੜ ਬੰਦਿਆਂ ਲਈ, 27 ਕਰੋੜ ਬੰਦਿਆਂ ਲਈ 33,000 ਕਰੋੜ ਰੁਪਏ ਨਾਲ 100 ਦਿਨ ਦਾ ਰੁਜ਼ਗਾਰ ਮਿਲ ਜੂਗਾ? ਕੌਣ ਕਹਿੰਦਾ ਮੈਨੂੰ ਦੱਸਿਆ ਜਰਾ, ਮੈਂ ਚੈਲੰਜ ਕਰਦਾ, ਮੈਂ ਇਹਨਾਂ ਨੂੰ ਚੈਲੰਜ ਕਰਦਾ, ਜੇ 33,000 ਕਰੋੜ ਰੁਪਏ ਨਾਲ
ਠੀਕ ਹੈ ਪੁਨੀਤ ਜੀ, 30 ਸੈਕਿੰਡਸ ਕਿ ਬੀਜੇਪੀ ਕਹਿ ਰਹੀ ਹੈ ਬਿੱਲ ਹੱਕ ਦੇ ਨੇ ਤੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਵਿਰੋਧ ਹੋ ਰਿਹਾ ਹੈ।
ਅਸੀਂ ਜਿੰਨਾ ਰੱਖਿਆ
ਪੁਨੀਤ ਜੀ, ਪੁਨੀਤ ਜੀ।
ਸਰ, ਮੇਰੀ ਰਿਕੁਐਸਟ ਇਹ ਹੈ ਜੀ ਵੀ ਪਹਿਲਾਂ ਵੀ ਜਦੋਂ ਇਹਨਾਂ ਨੇ ਕਿਸਾਨੀ ਬਿੱਲ ਲਿਆਂਦੇ ਸੀ, ਉਦੋਂ ਵੀ ਇਹੀ ਚੀਜ਼ ਦੀ ਰਿਕੁਐਸਟ ਕੀਤੀ ਗਿਆ ਸੀ ਸਰ, ਜਾਂ ਤਾਂ ਪਹਿਲਾਂ ਚੰਨੀ ਜੀ ਨੂੰ ਚੁੱਪ ਕਰਾ ਲਓ ਜਾਂ ਮੇਰਾ ਸਵਾਲ ਪੁੱਛ ਲਓ ਜੀ।
ਇਹ ਝੂਠ ਤੋਂ ਝੂਠ ਬੋਲੀ ਜਾਂਦੇ ਨੇ। ਜਿਹੜੇ ਆਮ ਪਾਰਟੀ ਵਾਲਾ ਕਹਿ ਰਿਹਾ ਸੀ, ਕਿਸਾਨਾਂ ਦੀ ਗੱਲ ਕਰਦੇ ਸੀ, ਜੇ ਕਿਸਾਨ ਕਿਸਾਨਾਂ
ਚੰਨੀ ਜੀ,
This is not a way
ਦਾ ਦੁਸ਼ਮਣ ਸੀ।
ਚੰਨੀ ਜੀ, ਮੈਂ ਕਿਹਾ ਸੀ ਹੁਣ ਸਰ, ਪੁਨੀਤ ਜੀ, ਲਾਸਟ 30 ਸੈਕਿੰਡਸ।
sir.
ਮੈਨੂੰ ਗੱਲ ਤਾਂ ਪੂਰੀ ਕਰਨ ਦਿਓ ਜੀ, ਐਡੇ ਇਲਜ਼ਾਮ ਲਾਏ ਨੇ।
ਜਦੋਂ ਲੈ ਤਾਂ ਇਹਨਾਂ ਦੀ ਸੁਣ ਲਓ ਸਰ, ਪਹਿਲਾਂ ਜੀ ਇਹਨਾਂ ਦੀ ਸੁਣ ਲਓ ਪਹਿਲਾਂ।
ਸਰ, ਮੈਂ ਦੋਨਾਂ 'ਚ ਮੇਰੇ ਕੋਲ ਟਾਈਮ ਨਹੀਂ ਰਹਿਣਾ ਫਿਰ ਮੈਂ।
ਦੇਖੋ ਦੇਖੋ, ਇਹ ਕਿਸਾਨਾਂ ਦੀ ਗੱਲ ਕਰੇ ਸੀ, ਬੜੇ ਹਮਦਰਦ ਹਨ।
ਸਰ, ਮੇਰੀ ਇਹ ਰਿਕੁਐਸਟ ਆ, ਜਦੋਂ ਤੁਸੀਂ ਕੋਈ ਬਿੱਲ ਲੈ ਕੇ ਆਉਂਦੇ ਹੋ, ਜੇ ਤੁਸੀਂ ਕਿਸਾਨ ਭਰਾਵਾਂ ਲਈ ਲੈ ਕੇ ਆਏ ਆ, ਸਾਡਾ ਖੇਤੀ ਪ੍ਰਧਾਨ ਐਗਰੀਕਲਚਰ ਬੇਸਡ ਸਾਡਾ ਦੇਸ਼ ਆ, ਇਹਦੇ 'ਚ ਉਹਨਾਂ ਨਾਲ ਡਿਸਕਸ ਕਰਕੇ ਬਿੱਲਾਂ ਨੂੰ ਲੈ ਕੇ ਆਉਣਾ ਚਾਹੀਦਾ।
ਯਾਰ ਮੈਨੂੰ ਜਵਾਬ ਦੇ ਲੈਣ ਦਿਓ, ਫਿਰ ਤੁਸੀਂ ਪੁੱਛ ਰਹੇ ਹੋ, ਮੈਨੂੰ ਜਵਾਬ ਦੇ ਲੈਣ ਦਿਓ ਗੱਲ ਦਾ।
ਕਿਉਂ ਨਹੀਂ ਗਵਰਨਮੈਂਟ ਇਹ ਗੱਲ
ਜੀ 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 ਚੰਨੀ ਜੀ,
ਉਹ ਸਾਰਾ ਕੁਝ ਡਿਸਕਸ
ਸਮਝਣ ਦੀ ਕੋਸ਼ਿਸ਼ ਕਰ ਰਹੀ?
ਚੰਨੀ ਜੀ, ਡਿਸਕਸ ਕਿਉਂ ਨਹੀਂ ਕਰਦੇ?
ਹੋਇਆ ਹੋਇਆ,
ਸਿੱਧੀ ਗੱਲ, ਕਿਸਾਨਾਂ ਨੂੰ ਕਿਉਂ ਨਹੀਂ ਸਮਝਾ
ਨਹੀਂ ਕਰਦੇ।
ਸਭ ਕੁਝ
ਇਹ ਧੌਣ 'ਚ
ਪਾ ਰਹੇ?
ਡਿਸਕਸ ਹੋਇਆ ਹੋਇਆ ਜੀ, ਸਭ ਕੁਝ ਡਿਸਕਸ ਹੋਇਆ ਹੋਇਆ,
ਕੀਲਾ ਰੱਖਦੇ ਨੇ ਕਿਸਾਨ, ਇਹਨਾਂ ਦਾ ਕੀਲਾ ਕੱਢਦੇ ਆ, ਗਾਂਹ ਵੀ ਕੱਢਣਗੇ ਯਾਰ, ਬਸ ਇਹ ਗੱਲ ਹੈ ਇਹਨਾਂ ਦੀ।
ਸਾਰਾ ਕੁਝ ਡਿਸਕਸ ਹੋਇਆ ਹੋਇਆ।
ਜੀ ਜੀ ਜੀ
ਗੱਲ ਇਹ ਹੈ, ਮੈਨੂੰ ਕਿਉਂ ਜਵਾਬ ਦੇਣਾ। ਇਹ ਆਮ ਆਦਮੀ ਪਾਰਟੀ ਕਿਸਾਨਾਂ ਦੀ ਐਡੀ ਗੱਲ ਕਰਦੀ ਹੈ ਕਿ ਕਿਸਾਨ ਇਹਨਾਂ ਇੰਨੇ ਹੀ ਖੁਸ਼ ਨੇ, ਜੇ ਇੰਨੇ ਹੀ ਖੁਸ਼ ਨੇ, ਇਹਨਾਂ ਨੂੰ ਤਿਆਰ ਨਹੀਂ ਉਹ
ਸਰ, ਕਿਸਾਨਾਂ ਨੂੰ ਸਮਝਾ ਕਿਉਂ ਨਹੀਂ ਪਾ ਰਹੇ? ਮੇਰਾ ਸਵਾਲ ਹੈ ਸਿੱਧਾ, ਕਿਸਾਨਾਂ ਨੂੰ ਕਿਉਂ ਨਹੀਂ ਸਮਝਾ ਪਾ ਰਹੇ ਸਰ?
ਉਹ ਸਰ, ਇਹਨਾਂ ਕੋ they don't have any answer, they just want to linger on the matter and this
ਕਹਿੰਦੇ ਮੇਰੇ ਗੱਲ ਤੇ ਸੀ ਵੀ ਪੰਜਾਬ।
sir ਠੀਕ ਹੈ, ਮੈਂ ਅੱਜ ਕੱਲ ਫਿਰ ਇਸੇ ਗੱਲ ਤੇ ਮੈਂ ਡਿਬੇਟ ਕਰ ਲਾਂਗਾ ਕਿਉਂਕਿ ਅੱਜ ਦਾ ਟਾਈਮ ਖਤਮ ਹੋ ਗਿਆ।
is what they are doing.
ਪਰ ਕਿਸਾਨਾਂ ਨੂੰ ਕਿਉਂ ਨਹੀਂ ਸਮਝਾ ਪਾ ਰਹੇ ਇੱਕ ਸੈਂਟਰ, ਇਹ ਵੀ ਵੱਡਾ ਸਵਾਲ ਹੈ। ਬਾਰ-ਬਾਰ ਚੰਨੀ ਜੀ, ਮੈਂ ਇੱਕੋ ਹੀ ਸਵਾਲ ਤੁਹਾਨੂੰ ਤੋਂ ਪੁੱਛ ਰਿਹਾ ਸੀ। ਉਮੀਦ ਕਰਦਾ ਕਿ ਅੱਜ ਦੀ ਲੋਹੜੀ ਦਾ ਤਿਉਹਾਰ ਜਿਹੜਾ ਹੈ ਸਾਰਿਆਂ ਲਈ ਬਹੁਤ-ਬਹੁਤ ਅੱਛਾ ਰਹੇ ਤੇ ਕਿਸਾਨਾਂ ਲਈ, ਮਜ਼ਦੂਰਾਂ ਲਈ ਵੀ ਅੱਛਾ ਰਹੇ। ਤੁਹਾਡੇ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ, ਤੁਸੀਂ ਮੇਰੇ ਨਾਲ ਜੁੜੇ। ਪਰ ਕਿਉਂਕਿ ਮੁੱਦਾ ਪੰਜਾਬ ਤੇ ਕਿਸਾਨਾਂ ਨਾਲ ਜੁੜਿਆ ਹੋਇਆ ਸੀ, ਪੰਜਾਬੀਆਂ ਨਾਲ ਜੁੜਿਆ ਹੋਇਆ ਸੀ, ਇਸ ਕਰਕੇ ਅੱਜ ਗੱਲ ਪੰਜਾਬ ਦੇ ਵਿੱਚ ਅਸੀਂ ਇਹਦੇ ਤੇ ਚਰਚਾ ਕੀਤੀ। ਨਮਸਕਾਰ।